ਕੁੜੀ ਬਹੁਤ ਗਲਤ ਹੈ ਉੱਥੇ, ਕੁੜੀ ਨੇ ਗਾਲੀ ਗਲੋਚ ਵੀ ਉੱਥੇ ਬਹੁਤ ਕੀਤੀ ਹੈ, ਠੀਕ ਹੈ ਜੀ। ਸਾਡੇ ਪ੍ਰਧਾਨਾਂ ਨੂੰ ਵੀ ਤੇ ਜਿਹੜੇ ਆਰਗੇਨਾਈਜ਼ਰ ਆ ਉਹਨਾਂ ਨੂੰ ਵੀ ਗਾਲਾਂ ਗੁਲਾ ਕੱਢੀਆਂ ਉਹਨਾਂ ਨੇ, ਠੀਕ ਹੈ ਜੀ।
ਪਤਾ ਵਾ ਉਸ ਬੰਦਿਆਂ ਦੀ ਪਹਿਚਾਣ, ਤੁਸੀਂ ਉਹਨਾਂ ਦੀ ਪਹਿਚਾਣ ਦੱਸਣ ਦੇ ਬਜਾਏ ਉਲਟਾ ਤੁਸੀਂ ਮੈਨੂੰ ਹੀ ਅ, ਗਲਤ ਸਾਬਿਤ ਕਰਨ ਤੇ ਲੱਗੇ ਹੋਏ ਹੋ।
ਬਹੁਤ ਜ਼ਿਆਦਾ ਕੀਤੀ ਹੋਈ ਸੀ। ਅਸੀਂ ਤਾਂ ਉੱਥੇ ਉੱਥੇ ਪ੍ਰੈਜ਼ੈਂਟ ਨਹੀਂ ਸੀ ਉਸ ਟਾਈਮ ਤੇ ਜੀ, ਬਟ ਉੱਥੇ ਪੰਦਰਾਂ ਤੋਂ ਵੀਹ ਬੰਦੇ ਮੌਜੂਦ ਸੀ। ਉਹ ਸਾਰੇ ਦੱਸ ਰਹੇ ਹੈ ਕਿ ਉਹਨਾਂ ਨੇ ਬਹੁਤ ਜ਼ਿਆਦਾ ਡਰਿੰਕ ਕੀਤੀ ਹੋਈ ਸੀ।
ਐਸਆਈ ਸਾਹਿਬ ਦੇ ਕੋਲ ਮੈਂ ਦਾਰੂ ਦੀ ਹਾਲਤ ਦੇ ਵਿੱਚ ਰਿਪੋਰਟ ਲਿਖਾਉਣ ਗਈ ਹਾਂ। ਤੇ ਉਸ ਕੁੜੀ ਬਾਰੇ ਮੈਂ ਇੱਕ ਲਫ਼ਜ਼ ਕਹਿਣਾ ਚਾਹੂੰਗੀ ਕਿ ਸ਼ਰਮ ਕਰ ਥੋੜੀ ਜੀ। ਇਹ ਇਕੱਲੀ ਮੇਰੇ ਵਾਸਤੇ ਨਹੀਂ ਮੈਂ ਸਟੈਂਡ ਲਿਆ ਹੋਇਆ, ਇਹ ਨੈਕਸਟ ਆਉਣ ਵਾਲੀ ਚੀਜ਼ਾਂ ਵਾਸਤੇ ਵੀ ਮੈਂ ਸਟੈਂਡ ਲੈ ਰਹੀ ਹਾਂ।
ਸੁੱਖ ਭਾਜੀ ਸਾਡੇ ਖੜੇ ਆ ਤੇ ਇੱਧਰ ਲਾਡੀ ਭਾਜੀ ਪ੍ਰਧਾਨ ਖੜੇ ਆ ਜੀ, ਇੱਧਰ ਲੀਸ਼ਾ ਜੀ ਖੜੇ ਆ ਜੀ, ਪ੍ਰਧਾਨ ਜੀ ਲੁਧਿਆਣੇ ਤੋਂ ਨੇ ਜੀ।
ਤੇ ਤੁਸੀਂ ਆਪਣੇ ਆਪ ਨੂੰ ਪ੍ਰਧਾਨ ਕਹਿ ਰਹੇ ਹੋ, ਪ੍ਰਧਾਨ ਕਾਹਦੇ ਪ੍ਰਧਾਨ ਹੋ ਜੀ? ਤੁਸੀਂ ਇਨਸਾਫ ਨਹੀਂ ਦਵਾ ਸਕਦੇ।
ਜੋ ਵੀ ਹੋਇਆ ਪਰਚਾ ਬਿਲਕੁਲ ਗਲਤ ਹੋਇਆ। ਅਸੀਂ ਪਰਿਵਾਰ ਦੀ ਉਹਦੇ ਕਰਕੇ ਇੱਥੇ ਆਏ ਹਾਂ।
ਕਮਿਸ਼ਨਾਂ ਖਾਣੀਆਂ ਜਾਣਦੇ ਹੋ ਨਾ, ਇੰਨੀਆਂ ਇੰਨੀਆਂ ਮੋਟੀਆਂ ਅੱਗੋਂ ਦੋ ਦੋ ਲੱਖ ਰੁਪਏ ਲੈਂਦੇ ਹੋ ਤੇ ਕੁੜੀਆਂ ਨੂੰ ਝੁੰਗਾ ਝੁੰਗਾ ਵੰਡਦੇ ਹੋ ਤੁਸੀਂ। ਉਹ ਕ- ਉਹ ਉਹ ਕੁੜੀਆਂ ਦੇ ਪੈਰਾਂ ਤੋਂ ਕਮਾਈਆਂ ਹੁੰਦੀਆਂ ਵਾ ਜਿਹਦੇ ਖਿਲਾਫ ਤੁਸੀਂ ਅੱਜ ਖੜੇ ਹੋ।
ਉੱਪਰ ਪਰਫਾਰਮ ਕਰਦੀ ਕਰਦੀ ਇਹਨੂੰ ਪਤਾ ਨਹੀਂ ਕੀ ਹੋਇਆ, ਇਹਨੇ ਮਾਈਕ ਫੜ ਕੇ ਥੱਲੇ ਮੁੰਡੇ ਜਿਹੜੇ ਡਾਂਸ ਕਰ ਰਹੇ ਸੀ ਉਹਨਾਂ ਨੂੰ ਗਲਤ ਬੋਲਣ ਲੱਗ ਗਈ।
ਅੱਛਾ, ਮੈਂ ਗਲਤ ਹਾਂ ਤੇ ਉਹਦੇ ਵਿੱਚ ਉਹਨਾਂ ਨੂੰ ਇਨਸਾਫ ਕੀ ਚਾਹੀਦਾ ਹੈ?
ਉਹਦੇ ਵਿੱਚ ਪੂਰਾ ਪੰਜਾਬ ਇਹ ਦੇਖ ਰਿਹਾ ਵੀ ਹਾਂਜੀ, ਕੁੜੀ ਦੇ ਗਲਾਸ ਮਾਰਿਆ, ਕੁੜੀ ਦੇ ਕੁੜੀ ਇੰਨੀਆਂ ਗੰਦੀਆਂ ਗਾਲਾਂ ਕੱਢ ਰਹੀ ਹੈ, ਉਹ ਵੀ ਦੇਖਿਆ ਕਿਸੇ ਨੇ?
ਉਹਨਾਂ ਕੋਲੋਂ ਮੇਰਾ ਇਹ ਸਵਾਲ ਪੁੱਛਿਓ, ਜਿਹੜਾ ਪ੍ਰੈਕਟੀਕਲੀ ਉਹਨਾਂ ਨੇ ਮੇਰੇ ਗਲਾਸ ਮਾਰਿਆ ਆ, ਉਹ ਸਹੀ ਸੀ, ਗਲਤ ਸੀ?
ਕੁੜੀ ਨੇ ਐ ਮਾਈਕ ਫੜ ਕੇ ਥੋੜਾ ਬੋਲਿਆ ਲੋ ਆਡੀਅੰਸ ਨੂੰ ਗਲਤ ਮਲਤ, ਉਸ ਕਰਕੇ ਮੁੰਡੇ ਦੇ ਜੀਜੇ ਨੇ ਕਿਹਾ ਵਾ ਕਿ ਇਹਨੂੰ ਕੁੜੀ ਨੂੰ ਘਰੇ ਭੇਜ ਦਿਓ, ਠੀਕ ਹੈ ਜੀ। ਉਹਨਾਂ ਨੇ ਪੇਮੈਂਟ ਕਰਤੀ ਸੀਗੀ ਉੱਥੇ ਹੀ ਤੇ ਇਹਨੂੰ ਘਰੇ ਭੇਜ ਦਿਓ, ਗਈ ਨਹੀਂ ਜੀ ਉੱਥੋਂ ਦੀ।
ਇੱਦਾਂ ਇੱਦਾਂ ਕਿੱਦਾਂ ਹੋ ਸਕਦਾ ਯਾਰ ਕਿ ਪ੍ਰੋ- ਅਹ ਖਤਮ ਹੋ ਗਿਆ ਸਾਰਾ ਕੁਝ ਤੇ ਫਿਰ ਵੀ ਮੈਂ ਆ ਕੇ ਮਤਲਬ ਬੋਲਣ ਲੱਗ ਗਈ ਕਿਸੇ ਨੂੰ? ਕਿੱਦਾਂ ਹੋ ਸਕਦਾ ਯਾਰ?
ਅੱਛਾ, ਹੁਣ
ਇੰਗਲਿਸ਼ ਦੇ ਵਿੱਚ ਕੁਝ ਬੋਲਿਆ, ਉਹਨਾਂ ਨੂੰ ਚੰਗਾ ਨਹੀਂ ਲੱਗਿਆ। ਉਹ ਕਹਿੰਦੇ ਤੁਸੀਂ ਜਾਓ ਥੱਲੇ। ਉਹਨਾਂ ਨੇ ਥੱਲੇ ਜਾਣ ਨੂੰ ਕਿਹਾ ਸੀ। ਇਹ ਕਹਿ ਰਹੀ ਹੈ ਵੀ ਮੈਨੂੰ ਥੱਲੇ ਥੱਲੇ ਬੁਲਾ ਰਹੇ। ਥੱਲੇ ਕਿਸੇ ਨੇ ਨਹੀਂ ਬੁਲਾਇਆ ਨਾ।
ਸਟੇਜ ਦੇ ਵਿੱਚ ਉਹਨਾਂ ਨੇ ਆਪ ਵੀ ਮੰਨਿਆ ਵੀ ਹਾਂ, ਅਸੀਂ ਵੀ ਅਹ, ਗਾਲੀ ਗਲੋਚ ਦਿੱਤੀ।
ਪਰਚਾ ਦਰਜ ਕੀਤਾ ਹੋਇਆ ਆ, ਮੈਂ ਸਟੈਂਡ ਲਿੱਤਾ ਹੋਇਆ ਵਾ, ਦਿੱਤਾ ਹੋਇਆ। ਮੈਂ ਮਰਦੀ ਮਰ ਜੂੰਗੀ, ਮੈਂ ਆਪਦਾ ਬਿਆਨ ਨਹੀਂ ਬਦਲਦੀ ਪੈਸਿਆਂ ਕਰਕੇ ਵੀ, ਬਸ।
ਸਤਿ ਸ਼੍ਰੀ ਅਕਾਲ ਜੀ, ਮੈਂ ਅਲੀਸ਼ਾ, ਪ੍ਰਧਾਨ ਲੁਧਿਆਣਾ।
ਅਹ ਤੇ ਅੱਜ ਆਏ ਹੋ ਸਮਰਾਲਾ?
ਜੀ ਬਿਲਕੁਲ।
ਕੀ ਹੈਗਾ ਜੀ ਕਾਰਨ?
ਕਾਰਨ ਜੀ, ਜੇ ਕੱਲ ਪਰਸੋਂ ਜਿਹੜਾ ਮੈਟਰ ਚੱਲ ਰਿਹਾ ਸਿਮਰ ਦਾ, ਉਹਦੇ ਰਿਗਾਰਡਿੰਗ ਇੱਥੇ ਸਾਰੇ ਜਣੇ ਇਕੱਠੇ ਹੋਏ ਆ ਤੇ ਜੋ ਸੁਣਿਆ ਜਾ ਰਿਹਾ, ਉਹਨੇ ਡਰਿੰਕ ਬਹੁਤ ਜ਼ਿਆਦਾ ਕੀਤੀ ਹੋਈ ਸੀ। ਅਸੀਂ ਤਾਂ ਉੱਥੇ ਉੱਥੇ ਪ੍ਰੈਜ਼ੈਂਟ ਨਹੀਂ ਸੀ ਉਸ ਟਾਈਮ ਤੇ ਜੀ, ਬਟ ਉੱਥੇ ਪੰਦਰਾਂ ਤੋਂ ਵੀਹ ਬੰਦੇ ਮੌਜੂਦ ਸੀ। ਉਹ ਸਾਰੇ ਦੱਸ ਰਹੇ ਹੈ ਕਿ ਉਹਨਾਂ ਨੇ ਬਹੁਤ ਜ਼ਿਆਦਾ ਡਰਿੰਕ ਕੀਤੀ ਹੋਈ ਸੀ।
ਤੁਸੀਂ ਸਿਮਰ ਦੀ ਗੱਲ ਕਰਦੇ ਵੀ ਸਿਮਰ ਦੀ ਡਰਿੰਕ ਕੀਤੀ?
ਜੀ।
ਡਰਿੰਕ ਕਰਨ ਤੋਂ ਬਾਅਦ ਹੀ ਉਹਨੇ ਸਾਰਾ ਇਹ ਵਿਵਾਦ ਕੀਤਾ?
ਜੀ ਬਿਲਕੁਲ, ਪਾਰਟੀ ਨੇ ਕਿਹਾ ਸੀ ਕਿ ਮੇਬੀ ਹੋ ਸਕਦਾ ਪਾਰਟੀ ਨੂੰ ਪਤਾ ਲੱਗ ਗਿਆ ਸੀ ਉਹ ਡਰਿੰਕ ਕਰਕੇ ਆਈ ਹੈ। ਪਾਰਟੀ ਨੇ ਕਹਿਤਾ ਸੀ ਤੁਸੀਂ ਨੀਚੇ ਚੱਲ ਜਾਓ, ਠੀਕ ਹੈ ਜੀ। ਲੇਕਿਨ ਉਹ ਕਹਿੰਦੀ, ਪੇਮੈਂਟ ਵੀ ਦੇਤੀ ਸੀ, ਪਰ ਉਹ ਕਹਿੰਦੀ ਮੈਂ ਪਰਫਾਰਮ ਕਰਨਾ ਹੀ ਹੈ, ਸਟੇਜ ਤੇ ਡਾਂਸ ਕਰਨਾ ਹੀ ਹੈ, ਤੇ ਉਹ ਨੀਚੇ ਨਹੀਂ ਗਈ ਜੀ। ਗਾਲੀ ਗਲੋਚ ਤੁਸੀਂ ਖੁਦ ਹੀ ਦੇਖੀ ਹੈ, ਜਿਹੜੀ ਵੀਡੀਓ ਦੀ ਵਾਇਰਲ ਹੋਈ ਹੈ, ਬਹੁਤ ਜ਼ਿਆਦਾ ਗਾਲੀ ਗਲੋਚ ਕਰ ਰਹੀ ਹੈ।
ਡਰਿੰਕ ਬਕਾਇਦਾ ਕਰਦੀ
ਜੇ ਆਪਾਂ ਗੱਲ ਕਰੀਏ, ਤੁਸੀਂ ਵੀ ਪਰਫਾਰਮੈਂਸ ਕਰਦੇ ਰਹਿੰਦੇ ਹੋ।
ਜੀ, ਬਿਲਕੁਲ।
ਤੇ ਇਹੋ ਜਿਹੀ ਪ੍ਰੋਬਲਮਸ ਤੁਹਾਨੂੰ ਵੀ ਕਰਨੀਆਂ ਪਹਿਲਾਂ ਆਈਆਂ ਹੋਣੀਆਂ?
ਬਹੁਤ ਰੇਅਰ ਹੈ ਜੀ, ਹੁਣ ਇਦਾਂ ਦੀ ਪ੍ਰੋਬਲਮ ਸਾਨੂੰ ਫੇਸ ਨਹੀਂ ਕਰਨੀਆਂ ਪੈਂਦੀਆਂ। ਇਨ ਕੇਸ ਕਰਨੀਆਂ ਵੀ ਪੈਂਦੀਆਂ ਤੇ ਅਸੀਂ ਸਟੇਜ ਤੋਂ ਥੱਲੇ ਆ ਜਾਂਦੇ ਆ, ਅਸੀਂ ਸਟੇਜ ਦੇ ਉੱਪਰ ਗਾਲੀ ਗਲੋਚ ਨਹੀਂ ਕਰਦੇ।
ਤੇ ਹੁਣ ਕੀ ਕਹਿਣਾ ਚਾਹੁੰਦੇ ਹੋ ਜਿਹੜਾ ਤੁਸੀਂ
ਉਹ ਜਿਹੜਾ ਗਲਤ ਹੋਇਆ ਜੀ, ਜਿਹੜਾ ਪਰਚਾ ਹੋਇਆ, ਅ- ਦੇਖੋ ਸਿਮਰ ਸਾਡੇ ਪਰਿਵਾਰ ਦਾ ਹੀ ਹਿੱਸਾ ਹੈ, ਹੈ ਨਾ, ਸਾਡੇ ਨਾਲ ਹੀ ਪਰਫਾਰਮ ਕਰਦੀ ਹੈ ਤੇ ਲੇਕਿਨ ਉਹ ਇਸ ਟਾਈਮ ਗਲਤ ਹੈ, ਇਸ ਕਰਕੇ ਉਹਦੇ ਅਗੇਂਸਟ ਅਸੀਂ ਸਾਰੇ ਖੜੇ ਹੋਏ ਹਾਂ।
ਠੀਕ ਹੈ।
ਮੇਰਾ ਨਾਮ ਸੁਖਸੇਰਪੁਰਾ ਜੀ, ਪ੍ਰੈਜ਼ੀਡੈਂਟ ਪੰਜਾਬ ਜੀ।
ਅਹ ਕੀ ਕਹਿਣਾ ਚਾਹੁੰਦੇ ਹੋ ਜਿਹੜਾ ਸਮਰਾਲਾ ਆਏ ਹੋ?
ਇਹ ਜੀ ਦੇਖੋ, ਇੱਕ ਜਿਸ ਜਿਸ ਦਿਨ ਕੱਲ ਵੀਡੀਓ ਆਈ ਹੈ ਮਾਰਨਿੰਗ, ਮੈਂ ਬਕਾਇਦਾ ਇਹਨਾਂ ਦੇ ਅਮਨ ਆ ਜਿਹੜਾ ਮੁੰਡੇ ਦੀ ਵੀਡੀਓ ਆ ਰਹੀ ਹੈ, ਮੈਂ ਉਹਨੂੰ ਵੀ ਫੋਨ ਕੀਤਾ, ਸਿਮਰ ਨੂੰ ਵੀ ਫੋਨ ਕੀਤਾ ਵੀ ਭਾਈ ਦੇਖੋ, ਜ- ਪਹਿਲਾ ਨੰਬਰ ਤਾਂ ਸਾਨੂੰ ਇਹ ਲੱਗਦਾ ਵੀ ਸਾਡੇ ਪਰਿਵਾਰ ਨਾਲ ਕੋਈ ਵੀ ਗਲਤੀ ਹੋਈ ਹੈ ਨਾ ਜਾਂ ਕੋਈ ਗੱਲਬਾਤ ਹੋ ਰਹੀ ਆ, ਠੀਕ ਹੈ, ਅਸੀਂ ਅੱਗੇ ਹੋਈਏ। ਤੇ ਉਸ ਟਾਈਮ ਅਸੀਂ ਆਪਣੇ ਜਿੰਨੇ ਵੀ ਮੈਂਬਰ ਜੋ ਲਾਡੀ ਠੀਕ ਹੈ ਗਿੱਲ ਸੀਗੇ, ਬਿੱਟੂ ਭਾਜੀ ਸੀਗੇ, ਸਾਡੇ ਮੁੰਡੇ ਸੀਗੇ ਉਸ ਟਾਈਮ ਹਾਜ਼ਰ ਹੈ ਨਾ, ਜਾਂ ਆਪਣੇ ਮੁੰਡੇ ਕੁੜੀਆਂ ਲੈ ਕੇ ਉੱਥੇ ਹਾਜ਼ਰ ਪਹੁੰਚੇ ਸੀ ਡੀਜੇ ਵਾਲੇ, ਅਸੀਂ ਸਾਰਿਆਂ ਤੋਂ ਇਨਕੁਆਇਰੀ ਕੀਤੀ ਹੈ। ਉਹ ਹਰ ਇੱਕ ਬੰਦਾ ਇਹੀ ਗੱਲ ਕਹਿ ਰਿਹਾ ਜੀ ਉੱਥੇ ਸਿਮਰ ਗਲਤ ਸੀਗੀ, ਉਹਨੇ ਬਕਾਇਦਾ ਪਾਰਟੀ ਨੂੰ ਗਾਲਾਂ ਕੱਢੀਆਂ। ਪਾਰਟੀ ਨੇ ਉਸ ਟਾਈਮ ਉਹਨਾਂ ਕੋਲ ਆ ਕੇ ਇਹ ਵੀ ਗੱਲ ਕਹੀ ਆ ਵੀ ਤੁਸੀਂ ਭਾਈ ਪੇਮੈਂਟ ਲੈ ਲਓ ਤੇ ਜਾਓ। ਦੇਖੋ, ਅਸੀਂ ਪੇਮੈਂਟ ਦੇ ਲਈ ਕੰਮ ਕਰਦੇ ਹਾਂ ਜੀ। ਜਿਸ ਟਾਈਮ ਸਾਨੂੰ ਪਾਰਟੀ ਨੇ ਪੇਮੈਂਟ ਦਿੱਤੀ, ਠੀਕ ਆ, ਅਸੀਂ ਸਾਨੂੰ ਜਾਣਾ ਚਾਹੀਦਾ। ਫਿਰ ਹਰ ਇੱਕ ਇੰਟਰਵਿਊ ਦੇ ਵਿੱਚ ਇਹ ਗੱਲ ਕਹਿ ਰਹੀ ਆ ਵੀ ਮੈਨੂੰ ਪਾਰਟੀ ਨੇ ਇਹ ਗੱਲ ਕਹੀ ਹੈ ਵੀ ਤੂੰ ਥੱਲੇ ਆ ਕੇ ਡਾਂਸ ਕਰ ਤਾਂ ਕਲੇਸ਼ ਪਿਆ, ਇਦਾਂ ਦਾ ਕੋਈ ਗੱਲਬਾਤ ਨਹੀਂ ਹੋਈ। ਫਿਰ ਹਰ ਇੱਕ ਆਰਗੇਨਾਈਜ਼ਰ ਨੂੰ ਕਹਿ ਰਹੀ ਹੈ ਜੀ ਸਾਡੀ ਸੇਫਟੀ ਨਹੀਂ ਕਰਦੇ।
ਉੱਥੇ ਜਿਹੜਾ ਲਾਡੀ ਗਿੱਲ ਸੀ, ਉਹ ਵੀ ਆਰਗੇਨਾਈਜ਼ਰ ਹੀ ਸੀਗਾ ਜੀ। ਮੁੰਡੇ ਵੀ ਸਾਡੇ ਇੱਕ ਆਰਗੇਨਾਈਜ਼ਰ, ਸਾਡਾ ਇੱਕ ਪਰਿਵਾਰ ਆ। ਜੇ ਉਹ ਲੜਕੀ ਦੇ ਨਾਲ ਖੜੇ ਆ ਤਾਂ ਉਹ ਸਾਡੇ ਰੇਂਜਰ ਆਰਗੇਨਾਈਜ਼ਰ ਹੀ ਹੈ ਜੀ, ਠੀਕ ਹੈ ਜੀ। ਜੇ ਅਸੀਂ ਜੇ ਉਹ ਕੈਬਨਾਂ ਬਾਰੇ ਵੀ ਗੱਲਾਂ ਕਰਦੀ ਆ, ਅੱਜ ਤੋਂ ਚਾਰ ਪੰਜ ਸਾਲ ਪਹਿਲਾਂ ਇਹ ਸਾਡੀ ਅਲੀਸਾ ਜੀ ਖੜੇ ਆ, ਅਸੀਂ ਕਿਹੜੇ ਕੈਬਨਾਂ ਕੋਈ ਆਪਦੇ ਆਪਦੇ ਲੈ ਕੇ ਜਾਂਦਾ ਸੀ, ਉਸ ਟਾਈਮ ਵੀ ਆਰਗੇਨਾਈਜ਼ਰ ਹੀ ਕਰਦੇ ਸੀਗੇ ਜੀ। ਮੇਰਾ ਕਹਿਣ ਦਾ ਮਤਲਬ ਇਹ ਹੈ ਜੀ, ਦੇਖੋ, ਇਹ ਚੀਜ਼ ਦੀ ਇਨਕੁਆਇਰੀ ਹੋਣੀ ਚਾਹੀਦੀ ਹੈ, ਕਿਸੇ ਨਾ ਬੰਦੇ ਨਾਲ ਵੀ ਕੋਈ ਗਲਤ ਨਹੀਂ ਹੋਣਾ ਚਾਹੀਦਾ, ਠੀਕ ਹੈ ਜੀ। ਸਾਡਾ ਦੇਖੋ ਫਰਜ਼ ਪਹਿਲਾ ਨੰਬਰ ਹੁੰਦਾ ਸਾਡੇ ਪਰਿਵਾਰ ਦੇ ਨਾਲ ਖੜਨਾ, ਪਰ ਜੇ ਸਾਡੇ ਪਰਿਵਾਰ ਦਾ ਮੈਂਬਰ ਗਲਤ ਹੋਊਗਾ ਤਾਂ ਅਸੀਂ ਉਹਦੇ ਵੀ ਉਲਟ ਖੜਾਂਗੇ ਜੀ, ਕਿਉਂਕਿ ਅਸੀਂ ਦੇਖੋ ਇਹਨਾਂ ਪਰਿਵਾਰਾਂ ਤੋਂ ਹੀ ਕੰਮ ਲੈਣਾ। ਅਸੀਂ ਨਹੀਂ ਚਾਹੁੰਦੇ ਵੀ ਕੱਲ ਨੂੰ ਸਾਡੇ ਕੰਮ ਨੂੰ, ਠੀਕ ਹੈ ਜੀ, ਕੋਈ ਢਾਹ ਲੱਗੇ ਸਾਡੇ ਕੰਮ ਨੂੰ। ਅੱਗੇ ਹੀ ਦੇਖੋ ਸਾਡਾ ਕੰਮ ਕਿੰਨਾ ਘਟਦਾ ਗਿਆ ਰਿਹਾ ਲੋਕਡਾਊਨ ਤੋਂ ਬਾਅਦ ਕਿੰਨਾ, ਠੀਕ ਹੈ ਜੀ। ਸਾਨੂੰ ਪੁੱਛਿਆ ਕਿਸੇ ਨੇ ਆ ਕੇ ਵੀ ਤੁਸੀਂ ਇੰਨੀਆਂ ਪੇਮੈਂਟਾਂ ਭਰਦੇ ਹੋ, ਕੀ ਆਰਗੇਨਾਈਜ਼ਰਾਂ ਨੂੰ ਕੁਛ ਬਚਦਾ? ਇਹਨੇ ਹਰ ਇੱਕ ਟਾਰਗੇਟ ਆਰਗੇਨਾਈਜ਼ਰ ਨੂੰ ਕੀਤਾ ਹੋਇਆ ਵੀ ਆਰਗੇਨਾਈਜ਼ਰ ਹੀ ਗਲਤ ਆ ਜੀ।
ਅਫਸਰਾਂ ਦੇ ਧਿਆਨ 'ਚ ਕੀ ਗੱਲ ਲਿਆਉਣਾ ਚਾਹੁੰਦੇ ਹੋ? ਪਰਚਾ ਕੈਂਸਲ ਕਰਾਉਣਾ ਚਾਹੁੰਦੇ ਹੋ?
ਬਿਲਕੁਲ ਜੀ, ਅਸੀਂ ਕਹਿੰਦੇ ਹਾਂ ਵੀ ਇਨਕੁਆਰੀ ਜੇ ਜਿਹੜਾ ਵੀ ਦੇਖੋ ਜਿਹੜੇ ਬੰਦੇ ਨੇ ਵੀ ਕੋਈ ਕਸੂਰਵਾਰ ਕੀਤਾ, ਕਸੂਰ ਕੀਤਾ, ਠੀਕ ਹੈ ਜੀ, ਉਹ ਵੀਡੀਓ ਕਢਾਉਣ, ਪੈਲਸਾਂ ਚੋਂ ਵੀਡੀਓ ਕਢਾਉਣ, ਠੀਕ ਹੈ ਜੀ। ਸਿਰਫ ਦਸ ਸਕਿੰਟ ਦੀ ਵੀਡੀਓ ਦੇਖ ਕੇ ਹਰ ਇੱਕ ਬੰਦਾ ਦੇਖੋ ਉਹਦੇ ਵਿੱਚ ਪੂਰਾ ਪੰਜਾਬ ਇਹ ਦੇਖ ਰਿਹਾ ਵੀ ਹਾਂਜੀ ਕੁੜੀ ਦੇ ਗਲਾਸ ਮਾਰਿਆ, ਕੁੜੀ ਦੇ ਕੁੜੀ ਇੰਨੀਆਂ ਗੰਦੀਆਂ ਗਾਲਾਂ ਕੱਢ ਰਹੀ ਹੈ, ਉਹ ਵੀ ਦੇਖਿਆ ਕਿਸੇ ਨੇ, ਠੀਕ ਹੈ ਜੀ। ਅਸੀਂ ਤਾਂ ਇਹ ਗੱਲ ਕਹਿੰਦੇ ਹਾਂ, ਮੀਡੀਆ ਅੱਗੇ ਵੀ ਇਹੀ ਗੱਲ ਲਿਆਉਣੀ ਚਾਹੁੰਦੇ ਹਾਂ ਵੀ ਜੋ ਸੱਚਾਈ ਆ ਪਲੀਜ਼ ਉਹ ਸੱਚਾਈ ਨੂੰ ਅੱਗੇ ਲਿਆਵੋ, ਕਿਸੇ ਨਾਲ ਵੀ ਗਲਤ।
ਬੈਨੀਪਾਲ ਹੈ ਚੰਡੀਗੜ੍ਹ ਤੋਂ।
ਅਹ ਜਿਹੜਾ ਗਰੁੱਪ ਚਲਾਉਂਦੇ ਹੋ, ਤੁਸੀਂ ਚਲਾਉਂਦੇ ਹੋ?
ਬਿਲਕੁਲ ਜੀ, ਆਪਣਾ ਗਰੁੱਪ ਹੈ।
ਤੇ ਕੀ ਹੈਗਾ ਜੀ ਇਹ ਸਾਰਾ ਮਾਮਲਾ ਜਿਹੜਾ ਹੈਗਾ?
ਇਹ ਦੇਖੋ, ਦੋ ਦਿਨ ਹੋ ਗਏ ਜਿਹੜੀ ਚੱਲ ਰਹੀ ਹੈ, ਦਸ ਸੈਕਿੰਡ ਦੀ ਵੀਡੀਓ ਹੈ ਇਹ। ਇਹਦੇ ਉੱਪਰ ਜੋ ਵੀ ਹੋਇਆ ਇਹ ਗਲਤ ਹੋਇਆ ਜੀ। ਇਹਦੀ ਪੂਰੀ ਇਨਕੁਆਰੀ ਹੋਣੀ ਚਾਹੀਦੀ ਹੈ। ਪੈਲੇਸ ਵਿੱਚੋਂ ਵੀ ਕੈਮਰੇ ਲੱਗੇ ਹੋਏ ਨੇ, ਵੀਡੀਓ ਕਢਾਉਣ, ਸਟੂਡੀਓ ਸੀਗਾ ਉਹਨਾਂ ਦੀ ਵੀਡੀਓ ਦੇਖਣ, ਠੀਕ ਹੈ, ਉਹਨੂੰ ਪੂਰਾ ਦੇਖ ਕੇ ਇਹਦੇ ਬਾਰੇ ਸੋਚਣਾ ਚਾਹੀਦਾ। ਜੋ ਵੀ ਹੈ, ਜੋ ਵੀ ਹੋਇਆ ਪਰਚਾ ਬਿਲਕੁਲ ਗਲਤ ਹੋਇਆ। ਅਸੀਂ ਪਰਿਵਾਰ ਦੀ ਉਹਦੇ ਕਰਕੇ ਇੱਥੇ ਆਏ ਹਾਂ। ਉਹ ਵੀ
ਗੱਲ ਕਰੀਏ ਜਿਵੇਂ ਕੁੜੀ ਮਿਸਬਿਹੇਵ ਕਰ ਰਹੀ ਆ ਤੇ
ਗੱਲ ਦੇਖੋ, ਇਹ ਪਰਫਾਰਮ ਕਰ ਰਹੀ ਸੀ ਉੱਪਰ, ਪਰਫਾਰਮ ਕਰਦੀ ਕਰਦੀ ਇਹਨੂੰ ਪਤਾ ਨਹੀਂ ਕੀ ਹੋਇਆ, ਇਹਨੇ ਮਾਈਕ ਫੜ ਕੇ ਥੱਲੇ ਮੁੰਡੇ ਜਿਹੜੇ ਡਾਂਸ ਕਰ ਰਹੇ ਸੀ ਉਹਨਾਂ ਨੂੰ ਗਲਤ ਬੋਲਣ ਲੱਗ ਗਈ। ਇਹਨੇ ਇੰਗਲਿਸ਼ ਦੇ ਵਿੱਚ ਕੁਝ ਬੋਲਿਆ, ਉਹਨਾਂ ਨੂੰ ਚੰਗਾ ਨਹੀਂ ਲੱਗਿਆ। ਉਹ ਕਹਿੰਦੇ ਤੁਸੀਂ ਜਾਓ ਥੱਲੇ। ਉਹਨਾਂ ਨੇ ਥੱਲੇ ਜਾਣ ਨੂੰ ਕਿਹਾ ਸੀ, ਇਹ ਕਹਿ ਰਹੀ ਹੈ ਵੀ ਮੈਨੂੰ ਥੱਲੇ ਥੱਲੇ ਬੁਲਾ ਰਹੇ। ਥੱਲੇ ਕਿਸੇ ਨੇ ਨਹੀਂ ਬੁਲਾਇਆ ਇਹਨਾਂ ਨੂੰ। ਉਹ ਕਹਿੰਦੀ ਸੀ ਤੁਸੀਂ ਜਾਓ ਥੱਲੇ। ਡੀਜੇ ਬੰਦ ਹੋ ਗਿਆ। ਡੀਜੇ ਬੰਦ ਹੋਣ ਤੋਂ ਬਾਅਦ ਲਾਡੀ ਗਿੱਲ ਉੱਪਰੋਂ ਇਹਨੂੰ ਲੈ ਕੇ ਗਿਆ, ਠੀਕ ਹੈ, ਥੱਲੇ ਲੈ ਕੇ ਗਿਆ। ਉਸ ਤੋਂ ਬਾਅਦ ਇਹ ਅੰਦਰ ਆ ਗਈ। ਇਹਨੂੰ ਬੜਾ ਸਮਝਾਇਆ ਵੀ ਦੇਖ, ਤੈਨੂੰ ਪੇਮੈਂਟ ਦੇਤੀ, ਪਾਰਟੀ ਨੇ ਸਾਨੂੰ ਪੇਮੈਂਟ ਕਰਤੀ, ਤੈਨੂੰ ਅਸੀਂ ਪੇਮੈਂਟ ਦੇਤੀ, ਤੂੰ ਉੱਥੋਂ ਜਾ, ਵੀ ਪਾਰਟੀ ਵੀ ਤੂੰ ਉਹਨਾਂ ਨੂੰ ਨਹੀਂ ਵਧੀਆ ਲੱਗ ਰਿਹਾ, ਤੂੰ ਗਲਤ ਕੀਤਾ ਉਹਨਾਂ ਨਾਲ। ਤੇ ਉਸ ਤੋਂ ਬਾਅਦ ਇਹ ਬਿਨਾਂ ਬੁਲਾਏ ਤੋਂ ਡੀਜੇ ਸਟਾਰਟ ਹੋ ਗਿਆ ਦੁਬਾਰਾ, ਮੁੰਡੇ ਕੁੜੀਆਂ ਕੰਮ ਕਰਨ ਲੱਗ ਗਏ। ਇਹ ਬਿਨਾਂ ਬੁਲਾਏ ਤੋਂ ਫੇਰ ਉੱਪਰ ਚਲੇ ਗਈ, ਉੱਪਰ ਜਾ ਕੇ ਡਾਂਸ ਲੱਗ ਗਈ ਕਰਨ। ਪਾਰਟੀ ਨੇ ਫੇਰ ਡੀਜੇ ਬੰਦ ਕਰਾ ਦਿੱਤਾ।
ਹੁਣ ਤੁਸੀਂ ਆਲਾ ਅਧਿਕਾਰੀ ਨੂੰ ਮਿਲੇ, ਕੀ ਕਹਿਣਾ ਜਿਹੜੇ ਹੈਗੇ ਨੇ ਇੱਥੇ?
ਨਹੀਂ, ਅਸੀਂ ਮਿਲੇ ਨਹੀਂ ਅਜੇ, ਅਜੇ ਆਏ ਹਾਂ ਇੱਥੇ ਅਸੀਂ ਤੇ ਬਾਕੀ ਅਜੇ ਮਿਲਦੇ ਆ ਤੇ ਬਾਕੀ ਦੇਖਦੇ ਆ। ਦੇਖੋ, ਇਹਦੀ ਇਨਕੁਆਰੀ ਹੋਣੀ ਚਾਹੀਦੀ ਹੈ। ਜੋ ਪਰਚਾ ਹੋਇਆ ਇਹ ਬਿਲਕੁਲ ਗਲਤ ਹੋਇਆ।
ਮੇਰਾ ਨਾਮ ਵਿੱਕੀ ਹੈ ਜੀ।
ਤੇ ਯੂਨੀਅਨ ਕਿਹੜੀ ਆ ਆਪਣੀ ਜਿਹੜੀ ਇੱਥੇ ਆਏ ਹੋ?
ਯੂਨੀਅਨ ਆ ਸੁੱਖ ਭਾਜੀ ਸਾਡੇ ਖੜੇ ਆ ਤੇ ਇੱਧਰ ਲਾਡੀ ਭਾਜੀ ਪ੍ਰਧਾਨ ਖੜੇ ਆ ਜੀ, ਇੱਧਰ ਲੀਸ਼ਾ ਜੀ ਖੜੇ ਆ ਜੀ ਪ੍ਰਧਾਨ ਜੀ, ਲੁਧਿਆਣੇ ਤੋਂ ਨੇ ਜੀ।
ਤੇ ਅੱਜ ਮਾਮਲਾ ਕੀ ਹੈ ਜਿਹੜਾ ਇਹ ਆ?
ਅੱਜ ਮਾਮਲਾ ਇਹ ਹੈ ਜੀ, ਜਿਹੜੀ ਵੀਡੀਓ ਚੱਲਦੀ ਪਈ ਆ ਤੇ ਦੋ ਤਿੰਨ ਦਿਨ ਤੋਂ ਪਹਿਲਾਂ, ਉਹਦੇ ਬਾਰੇ ਆਏ ਆ ਜੀ।
ਕੀ ਕਹਿਣਾ ਚਾਹੁੰਦੇ ਹੋ ਵੀਡੀਓ ਬਾਰੇ?
ਵੀਡੀਓ ਬਾਰੇ ਇਹ ਕਹਿਣਾ ਚਾਹੁੰਦੇ ਆ ਜੀ ਆਪਾਂ ਕਿ ਉੱਥੇ ਪਹਿਲਾਂ ਕੁੜੀ ਨੇ ਐ ਮਾਈਕ ਫੜ ਕੇ ਥੋੜਾ ਬੋਲਿਆ ਲੋ ਆਡੀਅੰਸ ਨੂੰ ਗਲਤ ਮਲਤ, ਉਸ ਕਰਕੇ ਮੁੰਡੇ ਦੇ ਜੀਜੇ ਨੇ ਕਿਹਾ ਵਾ ਕਿ ਇਹਨੂੰ ਕੁੜੀ ਨੂੰ ਘਰੇ ਭੇਜ ਦਿਓ। ਠੀਕ ਹੈ ਜੀ, ਉਹਨਾਂ ਨੇ ਪੇਮੈਂਟ ਕਰਤੀ ਸੀਗੀ ਉੱਥੇ ਹੀ ਤੇ ਇਹਨੂੰ ਘਰੇ ਭੇਜ ਦਿਓ, ਗਈ ਨਹੀਂ ਜੀ ਉੱਥੋਂ ਦੀ।
ਤੇ ਤੁ- ਤੁਹਾਡਾ ਯੂਨੀਅਨ ਦਾ ਇਹ ਕਹਿਣਾ ਵੀ ਉਹ ਕੁੜੀ ਗਲਤ ਆ, ਮਤਲਬ ਜਿਹੜਾ ਵੀ ਉਹਨੇ ਕਾ- ਕਾਰਵਾਈ ਕੀਤੀ?
ਬਿਲਕੁਲ ਜੀ, ਕੁੜੀ ਬਹੁਤ ਗਲਤ ਹੈ ਉੱਥੇ। ਕੁੜੀ ਨੇ ਗਾਲੀ ਗਲੋਚ ਵੀ ਉੱਥੇ ਬਹੁਤ ਕੀਤੀ ਹੈ, ਠੀਕ ਹੈ ਜੀ। ਸਾਡੇ ਪ੍ਰਧਾਨਾਂ ਨੂੰ ਵੀ ਤੇ ਜਿਹੜੇ ਆਰਗੇਨਾਈਜ਼ਰ ਆ ਉਹਨਾਂ ਨੂੰ ਵੀ ਗਾਲਾਂ ਗੁਲਾ ਕੱਢੀਆਂ ਉਹਨਾਂ ਨੇ, ਠੀਕ ਹੈ ਜੀ। ਭੰਗੜੇ ਵਾਲੇ ਮੁੰਡਿਆਂ ਨੂੰ ਗਾਲਾਂ ਕੱਢੀਆਂ ਉੱਥੇ, ਸਾਰਿਆਂ ਨੂੰ ਗਾਲਾਂ ਗੁਲਾ ਕੱਢੀਆਂ ਜੀ ਉਹਨਾਂ ਨੇ।
ਇਹ ਮੌਜੂਦ ਹਾਜ਼ਰ ਸੀਗੇ ਜੀ ਉੱਥੇ।
ਹਾਂਜੀ, ਮੈਂ ਉੱਥੇ ਹੀ ਸੀਗਾ ਜੀ।
ਤੇ ਹੁਣ ਕੀ ਮੰਗ ਲੈ ਕੇ ਆਏ ਹੋ ਇੱਥੇ?
ਮੰਗ ਇਹੀ ਲੈ ਕੇ ਆਇਆ ਜੀ, ਜਿਹੜਾ ਇਹਨਾਂ ਨੇ ਪਰਚਾ ਕੀਤਾ ਬਹੁਤ ਗਲਤ ਕੀਤਾ ਜੀ, ਠੀਕ ਹੈ ਜੀ। ਇਹ ਸਾਰੀ ਇਹਦੀ ਕਾਰਵਾਈ ਕਰਨੀ ਚਾਹੀਦੀ ਹੈ। ਪੈਲਸ 'ਚ ਕੈਮਰੇ ਕੁਮਰੇ ਲੱਗੇ ਆ ਉਹਦੇ, ਸਾਰੇ ਉਹਦੇ ਹਿਸਾਬ ਤੇ ਕਰਨਾ ਚਾਹੀਦਾ ਜੀ।
ਹਾਂ ਵੀਰ ਜੀ, ਸਤਿ ਸ਼੍ਰੀ ਅਕਾਲ ਜੀ। ਮੈਂ ਸੋਢੀ ਗੱਲ ਕਰ ਰਿਹਾ ਨਕੋਦਰੋਂ ਫਰੰਟ ਡੀਜੇ ਤੋਂ।
ਅਹ ਤੁਹਾਡੀ ਭਾਜੀ, ਤੁਹਾਡਾ ਜ਼ਿਕਰ ਕੀਤਾ ਗਿਆ ਇੰਟਰਵਿਊ ਦੇ ਵਿੱਚ ਵੀ ਤੁਹਾਡੇ ਨਾਲ ਲੰਬਾ ਸਮਾਂ ਕੰਮ ਕੀਤਾ ਸਿਮਰ ਜਿਹੜੀ ਸੀ, ਅਹ ਜਿਹਨੇ,
ਤੇ ਆ- ਜੀ ਹਾਂਜੀ। ਜੀ ਬਿਲਕੁਲ ਵੀਰ ਜੀ, ਇਹਨੇ ਚਾਰ ਸਾਲ ਕੰਮ ਕੀਤਾ ਔਰ ਮੋਸਟਲੀ ਸਾਡੇ ਲਾਡੀ ਭਾਜੀ ਆ, ਸਰਪ੍ਰਸਤ ਆ ਸਾਡੇ ਯੂਨੀਅਨ ਦੇ, ਇਹਨਾਂ ਦੇ ਥਰੂ ਹੀ ਮੇਰੇ ਨਾਲ ਕੰਮ ਕਰਦੇ ਰਹੇ ਇਹ।
ਤੇ ਤੇ ਉਹਨੇ ਇਹ ਵੀ ਦੋਸ਼ ਨੇ ਵੀ ਤੁਸੀਂ ਉਹਦੀ ਸਾਂਭ ਸੰਭਾਲ ਜਿਹੜੀ ਆ, ਦੇਖਭਾਲ ਵਧੀਆ ਤਰੀਕੇ ਨਾਲ ਨਹੀਂ ਕਰਦੇ ਸੀਗੇ ਵੀ ਸਾਥ।
ਵੀਰ ਜੀ, ਮੈਨੂੰ ਇੱਕ ਗੱਲ ਦੱਸੋ, ਇਹ ਸਾਰੀ ਅਹ, ਮੈਂ ਦੱਸਣਾ ਚਾਹੁੰਦਾ ਕਿ ਚਾਰ ਸਾਲਾਂ 'ਚ ਮੇਰੇ ਨਾਲ ਉਹਨੇ ਕੰਮ ਕੀਤਾ, ਉਦੋਂ ਨਹੀਂ ਪ੍ਰੋਬਲਮ ਆਈ ਮੈਨੂੰ। ਸਿਮਰਨ ਸੰਧੂ ਅੱਠ ਮਾਰਚ ਨੂੰ ਇਹਨੇ ਮੈਨੂੰ ਜਵਾਬ ਦੇ ਦਿੱਤਾ ਕਿ ਭਾਜੀ, ਮੈਂ ਤੁਹਾਡੇ ਸ਼ੋਅ ਨਹੀਂ ਲਗਾਣੇ। ਅੱਠ ਮਾਰਚ ਤੋਂ ਬਾਅਦ 'ਚ ਇਹਨਾਂ ਮੈਂ ਕਦੀ ਵੀ ਕੰਟੈਕਟ ਨਹੀਂ ਕੀਤਾ ਔਰ ਹਮੇਸ਼ਾ ਇਹਨੂੰ ਮੈਂ ਭੈਣ ਕਹਿ ਕੇ ਗੱਲ ਕਰਦਾ, ਭੈਣ ਇਹਨੂੰ ਬਣਾਇਆ ਹੋਇਆ। ਤੇ ਅੱਠ ਤਰੀਕ ਤੋਂ ਬਾਅਦ 'ਚ ਇਹਨਾਂ ਮੈਂ ਕਦੀ ਕੰਟੈਕਟ ਨਹੀਂ ਕੀਤਾ। ਮੈਂ ਜਿੱਦਣ ਇਕੱਤੀ ਤਰੀਕ ਦੀ ਸ਼ਾਇਦ ਇਹ ਕੋਈ ਵ- ਵਾਰਦਾਤ ਕੋਈ ਹੋਈ ਆ ਇਹ ਉੱਥੇ ਫੰਕਸ਼ਨ ਦੀ ਸਮਰਾਲੇ ਦੀ, ਉਦਣ ਮੈਨੂੰ ਇਸ ਖੁਦ ਸਿਮਰਨ ਨੇ ਦੱਸਿਆ। ਮੈਂ ਕਾਲ ਵੈਸੇ ਕੀਤੀ ਆ, ਮੈਂ ਕਿਹਾ ਭੈਣੇ ਕਿੱਦਾਂ, ਕੀ ਹਾਲ ਚਾਲ ਹੈ ਤੇਰਾ, ਠੀਕ ਠਾਕ ਆ? ਕਹਿੰਦੀ ਭਾਜੀ, ਅੱਜ ਮੇਰੀ ਇਹਦਾ ਦਾ ਸ਼ੋਅ ਤੇ ਕੋਈ ਲੜਾਈ ਹੋ ਗਈ ਹੈ। ਮੈਂ ਕਿਹਾ ਕੀ ਹੋਇਆ? ਇਹਨੇ ਮੈਨੂੰ ਉਹ ਸ਼ੋਅ ਦਾ ਕਲਿੱਪ ਪਾਤਾ ਮੈਨੂੰ, ਤੇ ਉਹ ਮੈਂ ਆਪਣਾ ਸਪਸ਼ਟੀਕਰਨ ਕਰਨ ਵਾਸਤੇ ਇੱਕ ਮੈਂ ਪੋਸਟ ਪਾਈ ਆ ਆਪਣੇ ਪੇਜ ਤੇ, ਇੰਸਟਾਗ੍ਰਾਮ ਤੇ, ਫੇਸਬੁੱਕ ਤੇ, ਕਿ ਉਹ ਸ਼ੋਅ ਮੇਰਾ ਨਹੀਂ, ਕਿਉਂਕਿ ਜੋ ਪਿੱਛੇ ਡਿਸਪਲੇ ਚੱਲਦੀ ਸੀ, ਜਿਹੜਾ ਵੀਰਾ ਹੁਣਾਂ ਦਾ ਸ਼ੋਅ ਸੀ, ਕਿਸੇ ਦਾ ਵੀ ਨਾਂ ਨਹੀਂ ਆਇਆ ਪਿੱਛੇ, ਕਿਉਂਕਿ ਸਾਰਾ ਬਲੇਮ ਮੇਰੇ ਤੇ ਲੱਗਣਾ ਸੀ ਉਹ ਕਿ ਸ਼ਾਇਦ ਇਹ ਫਰੈਂਡ ਡੀਜੇ ਵਾਲਿਆਂ ਦਾ ਸ਼ੋਅ ਆ, ਕਿਉਂਕਿ ਜਿੰਨੇ ਫੋਨ ਮੈਨੂੰ ਆਉਣੇ ਸੀ। ਮੈਂ ਇੱਕ ਸਪਸ਼ਟੀਕਰਨ ਵਾਸਤੇ ਇੱਕ ਪੋਸਟ ਪਾਈ ਆਪਣੇ ਇੰਸਟਾ ਦੇ ਪੇਜ ਤੇ ਔਰ ਇੱਕ ਫੇਸਬੁੱਕ ਦੇ ਪੇਜ ਤੇ, ਇੱਕ YouTube channel ਤੇ, friends culture group friends D J Nakodar ਤੇ, ਕਿ ਇਹ ਜਿਹੜੀ ਲੜਾਈ ਆ ਸਾਡੇ ਬੈਨਰ ਤੇ ਨਹੀਂ ਹੋਈ।
ਤੇ ਹੁਣ ਤੁਸੀਂ ਕੀ ਕਹਿ- ਕਹਿਣਾ ਚਾਹੁੰਦੇ ਹੋ ਇੱਥੇ ਜਿਹੜਾ ਤੁਸੀਂ ਸਮਾਲੇ ਪਹੁੰਚੇ ਹੋ?
ਮੋਸਟਲੀ ਸਾਰੀ ਯੂਨੀਅਨ ਆਈ ਹੋਈ ਹੈ ਜੀ, ਤੇ ਹਰੇਕ ਨੂੰ ਮੈਸੇਜ ਕੀਤਾ ਇਹਨਾਂ ਨੇ ਕਿ ਆਓ ਇੱਥੇ, ਕਿ ਜੋ ਵੀ ਕੱਲ ਦਾ ਮੁੱਦਾ ਅ, ਮੁੱਦਾ ਛੋਟਾ ਨਹੀਂ, ਬਹੁਤ ਜ਼ਿਆਦਾ ਉਲਝਿਆ ਹੋਇਆ, ਇਹ ਪੂਰੇ ਵਰਲਡ ਲੈਵਲ ਦਾ ਅ, ਮੁੱਦਾ ਜੀ ਇਹ। ਤੇ ਕਾਫੀ ਕਾਲਾਂ ਆ ਰਹੀਆਂ ਮੈਨੂੰ ਵੀ, ਐਨ ਆਰ ਆਈ ਦੀਆਂ ਬਹੁਤ ਕਾਲਾਂ ਆ ਰਹੀਆਂ, ਕਿਉਂਕਿ ਜਿੰਨਾ ਵੀ ਮੇਰਾ ਚੈਨਲ ਹੈ ਬਾਹਰ ਟਿਕਟੌਕ ਵੀ ਚੱਲਦਾ, ਤੇ ਬਾਹਰੋਂ ਬਹੁਤ ਫੋਨ ਆ ਰਿਹਾ ਕਿ ਰੀਜ਼ਨ ਕੀ ਆ ਇਹ, ਕਿਉਂਕਿ ਇਹ ਤਾਂ ਹੁਣ ਬਾਕੀ ਸਾਰੇ ਇੱਥੇ ਸਾਥੀ ਆਏ ਹੋਏ ਆ ਜਿਹੜੇ ਉੱਥੇ ਮੌਜੂਦਾ ਸੀ, ਉਹ ਦੱਸਣਗੇ ਕਿ ਰੀਜ਼ਨ ਹੋਇਆ ਕੀ ਆ, ਉਹ ਬੰਦੇ ਨੇ ਇਹਦੇ ਸਿਮਰਨ ਸੰਧੂ ਦੇ ਗਲਾਸ ਕਿਉਂ ਮਾਰਿਆ ਔਰ ਸਿਮਰਨ ਸੰਧੂ ਨੇ ਉੱਥੇ ਗਾਲੀ ਗਲੋਚ ਕਿਉਂ ਕਰਨਾ ਪਿਆ ਉਹਨੂੰ।
ਇਹ ਤਾਂ ਜਿਹੜੇ ਮੌਜੂਦਾ ਇੱਥੇ ਆ ਤੇ ਉਹ ਸਾਰੇ ਦੱਸਣਗੇ, ਦੱਸ ਹੀ ਚੁੱਕੇ ਹੋਣੇ ਮੇਰੇ ਖਿਆਲ ਇੰਟਰਵਿਊ ਦੇ ਵਿੱਚ ਕੀ ਹੋਇਆ ਉੱਥੇ, ਕੀ ਨਹੀਂ ਹੋਇਆ, ਇਹ ਹਾਲਾਤ ਕਿਉਂ ਬਣੇ ਇਹੋ ਜਿਹੇ। ਔਰ ਸਿਮਰਨ ਸੰਧੂ ਜੀ, ਮੈਂ ਇੱਕ ਗੱਲ ਤੁਹਾਨੂੰ ਕਹਿਣਾ ਚਾਹੁੰਦਾ, ਤੁਸੀਂ ਇੱਕ ਨਾ ਗੱਲ ਬੋਲੀ ਹੈ ਮੇਰੇ ਵਰਖਲਾਫ। ਤੁਸੀਂ ਇਹ ਮੈਨੂੰ ਕਿਹਾ ਹੋਇਆ ਕਿ ਮੈਂ ਫਰੈਂਡ ਡੀਜੇ ਬੈਨਰ ਮੈਂ ਅਪ ਕੀਤਾ। ਸਿਮਰਨ ਸੰਧੂ ਜੀ, ਤੁਸੀਂ ਉਦੋਂ ਜਨਮ ਨਹੀਂ ਸੀ ਲਿਆ। ਇਹ ਸਤਾਈ ਸਾਲ ਦਾ, ਛੱਬੀ ਸਾਲ ਤੋਂ ਫਰੈਂਡ ਡੀਜੇ ਕੰਮ ਕਰਦਾ ਆ ਰਿਹਾ। ਸਤਾਨਵੇਂ ਦੇ ਵਿੱਚ ਫਰੈਂਡ ਡੀਜੇ ਨੇ ਨਕੋਦਰ ਤੋਂ ਓਪਨ ਕੀਤਾ, ਦੋ ਹਜ਼ਾਰ ਦੇ ਵਿੱਚ ਕਲਚਰ ਗਰੁੱਪ ਸ਼ੁਰੂ ਕੀਤਾ ਸਿਰਫ ਫਰੈਂਡ ਡੀਜੇ ਨਕੋਦਰ ਵਾਲੇ ਨੇ। ਉਸ ਟਾਈਮ ਸਿਮਰਨ ਸੰਧੂ ਨੇ ਜਨਮ ਵੀ ਨਹੀਂ ਸੀ ਲਿਆ। ਜਿਹੜੀ ਸਿਮਰਨ ਸੰਧੂ ਅੱਜ ਕਹਿ ਰਹੀ ਆ ਕਿ ਮੈਂ ਫਰੈਂਡ ਡੀਜੇ ਨੂੰ ਅਪ ਕੀਤਾ, ਇੱਥੇ ਘੱਟ ਤੋਂ ਘੱਟ ਚਾਰ ਸੌ ਬੰਦਾ ਕੰਮ ਕਰਦਾ ਔਰ ਸੌ ਆਰਟਿਸਟ ਕੁੜੀਆਂ ਕੰਮ ਕਰਦੀਆਂ। ਇਹ ਮੈਂ ਆ ਕਮਾਂਡ ਆ। ਅਸਰ ਇੱਕ ਮੀਡੀਆ ਨੂੰ ਮੈਂ ਗੱਲ ਹੋਰ ਦੱਸਣਾ ਚਾਹੁੰਦਾ, ਕਿਉਂਕਿ ਅਸੀਂ ਜਿਹੜੇ ਕਲਚਰ ਫੰਕਸ਼ਨ ਕਰਦੇ ਆ, ਛੋਟੀਆਂ ਮੋਟੀਆਂ ਵਿਆਹ ਸ਼ਾਦੀ ਤੇ ਪ੍ਰੋਬਲਮਾਂ ਆਉਂਦੀਆਂ ਰਹਿੰਦੀਆਂ ਹਨਾ, ਕਿਉਂਕਿ ਆਲਰੇਡੀ ਵਿਆਹ ਸ਼ਾਦੀ ਦੇ ਵਿੱਚ ਡਰਿੰਕ ਯੂਜ਼ ਹੁੰਦੀ ਆ ਉੱਥੇ, ਤੇ ਇਹ ਕੋਈ ਐਡਾ ਇਸ਼ੂ ਨਹੀਂ ਹੈਗਾ ਕਿ ਆਪਾਂ ਇਹਨੂੰ ਇੰਨਾ ਅਪ ਕਰ ਦਈਏ। ਥੋੜੀਆਂ ਬਹੁਤੀਆਂ ਪ੍ਰੋਬਲਮਾਂ ਆ ਜਾਂਦੀਆਂ ਵਿਆਹ ਸ਼ਾਦੀਆਂ 'ਚ, ਪਰ ਉਹ ਅਸੀਂ ਹੈਂਡਲ ਕਰ ਲੈਂਦੇ ਆ, ਆਰਗੇਨਾਈਜ਼ਰ ਜਿਹੜੇ ਉੱਥੇ ਗਏ ਆ। ਜੇ ਮੈਂ ਇੱਕ ਗੱਲ ਸਿਮਰਨ ਦੀ ਹੋਰ ਵੀ ਸੁਣੀ ਕਿ ਸਾਡੇ ਆਰਗੇਨਾਈਜ਼ਰ ਇੱਕ ਟੇਕ ਕੇਅਰ ਨਹੀਂ ਕਰਦੇ ਕੁੜੀਆਂ ਦਾ, ਜਿੰਨਾ ਅਸੀਂ ਟੇਕ ਕੇਅਰ ਕਰਦੇ ਆ, ਅਸੀਂ ਕਰਦੇ ਸਭ ਤੋਂ ਜ਼ਿਆਦਾ। ਇਹਨਾਂ ਦਾ ਉੱਥੇ ਕੈਬਨ ਬਣਿਆ ਹੁੰਦਾ, ਠੀਕ ਹੈ ਜੀ, ਗ੍ਰੀਨ ਰੂਮ ਪ੍ਰੋਪਰ ਬਣਿਆ ਹੁੰਦਾ। ਇਹ ਪਹਿਲੀ ਗੱਲ ਤਾਂ ਪਹੁੰਚਦੀ ਹੈ ਸਾਢੇ ਤਿੰਨ ਤਿੰਨ ਵਜੇ ਆ। ਡੀਜੇ ਵਾਲੇ ਉੱਥੇ ਪੈਲਸ 'ਚ ਨੌਂ ਵਜੇ ਪਹੁੰਚੇ ਹੁੰਦੇ ਆ, ਗਰੁੱਪ ਵਾਲਾ ਬਾਰਾਂ ਵਜੇ ਪਹੁੰਚਾ। ਬਾਕੀ ਇਹ ਮੈਡਮ ਦਾ ਇਹ ਨਹੀਂ ਪਤਾ ਇਹਨੇ ਆਉਣਾ ਕਿ ਨਹੀਂ ਆਉਣਾ, ਦੋ ਵਜੇ ਪਤਾ ਲੱਗਦਾ। ਔਰ ਬਾਕੀ ਮੈਂ ਜਿਹੜੇ ਕੁਝ ਕਾਫੀ ਵੀਰਾਂ ਨੂੰ ਤਾਂ ਹੱਥ ਜੋੜ ਕੇ ਮਾਫੀ ਮੰਗਦਾ ਜਿੱਥੇ ਸਿਮਰਨ ਸੰਧੂ ਨਹੀਂ ਪਹੁੰਚੀ। ਇਹ ਦੋ ਵਜੇ ਜਵਾਬ ਦੇਣ ਦੀ ਮੈਂ ਸ਼ੋਅ ਨਹੀਂ ਲਗਾਣਾ। ਔਰ ਇਹਨੂੰ ਸੋਸ਼ਲ ਮੀਡੀਆ ਤੇ ਇਹ ਗੱਲ ਨੂੰ ਬਹੁਤ ਜ਼ਿਆਦਾ ਉਡਾਤਾ ਹੋਇਆ, ਔਰ ਇਹ ਗੱਲ ਨਾਰਮਲ ਆ, ਹਰੇਕ ਵਿਆਹ ਸ਼ਾਦੀ ਤੇ ਮਾੜੀ ਮੋਟੀ ਹੋ ਜਾਂਦੀ ਹੈ, ਪਰ ਇਦਾਂ ਚਾਹੀਦਾ ਨਹੀਂ ਹੈ। ਇਹ ਬਾਕੀ ਵੀ ਜਿਹੜੇ ਗਰੁੱਪ ਆ, ਕੁੜੀਆਂ ਮੁੰਡੇ ਆ, ਉਹਨਾਂ ਨੂੰ ਦਿੱਕਤ ਆਏਗੀ ਕੰਮ ਕਰਨ ਲੱਗਿਆ ਹੁਣ।
ਮੇਰਾ ਨਾਮ ਹੈ ਜੀ ਲਾਡੀ ਗਿੱਲ।
ਤੇ ਲਾਡੀ ਭਾਜੀ, ਉਹ ਕੁੜੀ ਵੱਲੋਂ ਇੰਟਰਵਿਊ ਦਿੱਤੀ ਗਈ ਸੀ ਕੱਲ੍ਹ, ਤੇ ਉਹਦਾ ਕਹਿਣਾ ਵੀ ਮੈਂ ਸਿਰਫ ਤੁਹਾਨੂੰ ਹੀ ਜਾਣਦੀ ਹਾਂ ਵੀ ਤੁਸੀਂ ਇਹ ਪ੍ਰੋਗਰਾਮ ਅਰੇਂਜ ਕਰਾਇਆ। ਤੁਸੀਂ ਅੱਜ ਉਹਦੇ ਉਲਟਾ ਆਏ ਹੋ, ਅੱਜ ਕੀ ਹੈਗਾ ਸਾਰਾ ਮਾਮਲਾ?
ਨਹੀਂ ਨਹੀਂ, ਉਹਨਾਂ ਨੂੰ ਸੱਦਿਆ ਮੈਂ ਹੀ ਸੀਗਾ। ਦੇਖੋ, ਜਦੋਂ ਉਹਨੂੰ ਸੱਦਿਆ, ਉਹਨਾਂ ਨੂੰ ਉਹਨਾਂ ਨੂੰ ਪਰਫਾਰਮ ਕੀਤਾ ਉਹਨੇ ਸਟੇਜ ਦੇ ਉੱਤੇ, ਨਹੀਂ ਉਹਨਾਂ ਨੂੰ ਵਧੀਆ ਲੱਗਿਆ ਤੇ ਪਾਰਟੀ ਨੇ ਸਾਨੂੰ ਆ ਕੇ ਕਹਿਤਾ। ਦੇਖੋ, ਅਸੀਂ ਤਾਂ ਪਾਰਟੀ ਦੀ ਸੁਣਨੀ ਆ, ਕਹਿੰਦਾ ਸਾਨੂੰ ਪਾਰਟੀ ਉੱਥੇ ਸਾਦੀ ਆ, ਅਸੀਂ ਪਾਰਟੀ ਦੀ ਸੁਣਨੀ ਆ। ਉਹਨਾਂ ਨੇ ਸਾਨੂੰ ਕਿਹਾ ਵੀ ਇਹ ਪਰਫਾਰਮ ਕੁੜੀ ਨੂੰ ਨਹੀਂ ਲੈ ਕੇ ਆਉਣਾ, ਵੀ ਇਹਨੂੰ ਸਟੇਜ ਤੇ ਨਾ ਚਾੜੋ। ਇਹ ਸਟੇਜ ਤੋਂ ਨੀਚੇ ਗਈ, ਪਤਾ ਨਹੀਂ ਇਹ ਪੈਗ ਲਾ ਕੇ ਆਏ ਨੇ, ਪਤਾ ਨਹੀਂ ਕੀ ਕਰਕੇ ਆਏ ਨੇ, ਤੇ ਤਾਂ ਆਹ ਵਾਪਸ ਫੇਰ ਆਈ। ਵਾਪਸ ਆ ਕੇ ਇਹਨੇ ਮਾਈਕ ਫੜ ਲਿਆ, ਮਾਈਕ 'ਚ ਇੰਗਲਿਸ਼ 'ਚ ਕੁਝ ਬੋਲਿਆ, ਇੰਗਲਿਸ਼ 'ਚ ਬੋਲਿਆ ਜਦ ਭਾਈ ਉਹਨਾਂ ਨੂੰ ਨਹੀਂ ਪਸੰਦ ਆਇਆ, ਉਹਨਾਂ ਨੂੰ ਐ ਪਤਾ ਨਹੀਂ ਕੀ ਬੋਲਿਆ, ਆਪਾਂ ਨਹੀਂ ਕਹਿ ਸਕਦੇ ਕੀ ਬੋਲਿਆ। ਤੇ ਬਾਅਦ 'ਚ ਕਹਿੰਦੀ ਮੈਂ ਤਾਂ ਜਾਊਂਗੀ। ਫਿਰ ਮੈਨੂੰ ਕਹਿੰਦੀ ਪੇਮੈਂਟ ਦੇ ਦਵਾ ਦਿਓ ਮੇਰੀ ਵੀ ਮੈਂ ਚਲੀ ਜਾਊਂਗੀ। ਮੈਂ ਪਾਰਟੀ ਨੂੰ ਸੱਦਿਆ, ਆਪਾਂ ਇਹਦੀ ਪੇਮੈਂਟ ਕਰਾ ਦੀ। ਪਾਰਟੀ ਕਹਿੰਦੀ ਦੇ ਦਿਓ ਪੇਮੈਂਟ, ਇਹਦੇ ਜਾਵੇ ਵੀ ਆਪਾਂ ਇਹ ਤੋਂ ਕੰਮ ਨਹੀਂ ਕਰਾਉਣਾ। ਫੇਰ ਅੜੀ ਕਰਕੇ ਬੈਠ ਗਈ ਵੀ ਮੈਂ ਜਾਣਾ। ਜਦੋਂ ਉਹ ਸਟੇਜ ਤੇ ਜਿਹੜੀ ਵੀਡੀਓ ਚੱਲ ਰਹੀ ਹੈ ਦਸ ਸਕਿੰਟ ਦੀ, ਉਹਦੇ ਵਿੱਚ ਸਾਰਿਆਂ ਨੂੰ ਦੇਖੋ ਜੀ, ਸਾਰਾ ਕੁਝ ਬੰਦ ਆ, ਸਾਰਾ ਕੁਝ ਬੰਦ ਆ, ਸਕਰੀਨ ਵੀ ਬੰਦ ਆ। ਇਹ ਆ ਕੇ ਗਾਲੀ ਗਲੋਚ ਕਰਨ ਲੱਗ ਗਈ ਉੱਥੇ। ਮੁੰਡੇ ਨੇ ਜਿਹੜਾ ਗਲਾਸ ਮਾਰਿਆ, ਉਹਨੇ ਗੁੱਸੇ 'ਚ ਆ ਕੇ ਮਾਰਿਆ, ਕਿਉਂ ਉਹਨਾਂ ਦੀਆਂ ਧੀਆਂ ਭੈਣਾਂ ਸਾਰੀਆਂ ਮੂਹਰੇ ਬੈਠੀਆਂ ਜੀ, ਜਿੰਨਾ ਗੰਦ ਬੋਲ ਰਹੇ ਸੀਗੇ ਇਹ ਸਟੇਜ ਦੇ ਵਿੱਚ। ਉਹਨਾਂ ਨੇ ਆਪ ਵੀ ਮੰਨਿਆ ਵੀ ਹਾਂ ਅਸੀਂ ਵੀ ਅਹ, ਗਾਲੀ ਗਲੋਚ ਦਿੱਤੀ ਆ ਮੈਂ।
ਤੇ ਹੁਣ ਗੱਲ ਕਰੀਏ, ਇੱਥੇ ਤੁਸੀਂ ਆਏ ਹੋ ਤੇ ਕੀ ਹੁਣ ਸੁਨੇਹਾ ਇੱਥੇ ਲੈ ਕੇ ਆਏ ਹੋ, ਕੀ ਕਹਿਣਾ ਚਾਹੁੰਦੇ ਹੋ ਅਫਸਰਾਂ ਨੂੰ?
ਅਸੀਂ ਤਾਂ ਇਹ ਕਹਿਣ ਆਏ ਆ ਜੀ, ਦੇਖੋ ਸਾਰੇ ਆਰਗੇਨਾਈਜ਼ਰ ਇਕੱਠੇ ਹੋਏ ਨੇ ਉਰੇ, ਆਰਗੇਨਾਈਜ਼ਰਾਂ ਤੋਂ ਵੀ ਉਹਨਾਂ ਨੇ ਮੰਦਾ ਮਾੜਾ ਬੋਲਿਆ ਵੀ ਇਹ ਸਾਡੀ ਸਪੋਰਟ ਨਹੀਂ ਕਰ ਰਹੇ। ਉਹਨੂੰ ਸਟੇਜ ਤੋਂ ਖੁਦ ਮੈਂ ਜਾ ਕੇ ਲੈ ਕੇ ਆਇਆ, ਸਟੇਜ ਤੋਂ ਮੈਂ ਜਾ ਕੇ ਲੈ ਕੇ ਆਇਆ। ਤੀਹ ਤੀਹ ਹਜ਼ਾਰ ਪੇਮੈਂਟ ਲੈਂਦੇ ਨੇ, ਹੁਣ ਸਾਨੂੰ ਕਹਿੰਦੇ ਨੇ ਸੇਫਟੀ ਸਾਡੀ ਦਿਆ ਕਰੋ। ਸੇਫਟੀ ਅਸੀਂ ਕਿੱਥੋਂ ਦਈਏ? ਦੇਖੋ ਆਪਾਂ ਉੱਥੇ ਲੜਨ ਤਾਂ ਆਉਂਦੇ ਨਹੀਂਗੇ, ਆਪਾਂ ਲੜਨ ਥੋੜ੍ਹਾ ਆਉਂਦੇ, ਆਪਾਂ ਤਾਂ ਉੱਥੇ ਐਂਟਰਟੇਨਮੈਂਟ ਕਰਨ ਆਉਂਦੇ ਆ ਅਗਲੇ ਦਾ, ਆਪਾਂ ਪੈਸੇ ਲੈਂਦੇ ਆ ਐਂਟਰਟੇਨਮੈਂਟ ਕਰਨ ਦੇ।
ਹਾਂਜੀ, ਕੀ ਨਾਮ ਆ ਤੁਹਾਡਾ?
ਮੇਰਾ ਨਾਮ ਦੀਪ ਆ ਜੀ।
ਹਾਂ, ਸਮਰਾਲੇ ਹੋਏ ਹੋ, ਕੀ ਹੈਗਾ ਕਾਰਨ?
ਹਾਂਜੀ, ਸਾਡਾ ਭੰਗੜਾ ਗਰੁੱਪ ਵਾ ਜੀ। ਅਸੀਂ ਅੱਠ ਅ, ਅੱਠ ਮੁੰਡਿਆਂ ਦਾ ਭੰਗੜਾ ਗਰੁੱਪ ਆ ਜੀ। ਅਸੀਂ ਉਸ ਟਾਈਮ ਉੱਥੇ ਹੀ ਮੌਜੂਦ ਸੀਗੇ। ਤਕਰੀਬਨ ਪ੍ਰੋਗਰਾਮ ਅ, ਖਤਮ ਹੀ ਹੋ ਚੁੱਕਿਆ ਸੀਗਾ ਤੇ ਬਸ ਇਹ ਉਦੋਂ ਬਾਅਦ ਆਈ, ਇਹਨੇ ਮਾਈਕ ਫੜ ਕੇ ਉਹਨੂੰ ਆਡੀਅੰਸ ਵਾਲਿਆਂ ਨੂੰ ਗਾਲਾਂ ਗੂਲਾਂ ਕੱਢੀਆਂ ਕਾਫੀ। ਉਹਨਾਂ ਦੀਆਂ ਅ, ਪਰਿਵਾਰ ਫੈਮਿਲੀ ਬੈਠੀ ਸੀ, ਉਹਨਾਂ ਨੇ ਗੁੱਸਾ ਮੰਨਿਆ ਤੇ ਚਲੋ ਜੀ, ਉਦੋਂ ਬਾਅਦ ਇਹ ਵਾਪਸ ਚਲੀ ਗਈ। ਇਹਨੂੰ ਧੱਕੇ ਨਾਲ ਫੜ ਕੇ ਲੈ ਗਏ। ਇਹ ਪਰ ਜ਼ਿਆਦਾ ਉਹ ਕਰ ਰਹੀ ਸੀਗੀ, ਕਹਿੰਦੀ ਮੈਂ ਉੱਪਰ ਜਾਣਾ ਹੀ ਜਾਣਾ ਵਾ, ਪਰਫਾਰਮੈਂਸ ਕਰਨੀ ਹੀ ਕਰਨੀ ਆ। ਇਹਨੂੰ ਧੱਕੇ ਨਾਲ ਲੈ ਕੇ ਵੀ ਜਾ ਰਹੇ ਸੀਗੇ, ਪਰ ਇਹ ਨਹੀਂ ਹਟੀ, ਧੱਕੇ ਨਾਲ ਗਈ ਇਹ ਉੱਪਰ ਜਾ ਕੇ।
ਤੇ ਹੁਣ ਕੀ ਕਹਿਣਾ ਚਾਹੁੰਦੇ ਹੋ, ਜਿਹੜੀ ਗਾਲੀ ਗਲੋਚ ਕੀਤੀ ਗਈ ਹੈ ਸਟੇਜ ਤੇ ਆਡੀਅੰਸ ਨਾਲ ਜਿਹੜੀ ਉਹ ਹੋਈ ਹੈ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਦੱਸਿਆ ਕੀ ਹੈ ਜੀ, ਜਿਹੜਾ ਆਪਾਂ ਹੁਣ ਲੋਕ ਦੇਖ ਰਹੇ ਆ ਉਹ ਸਿਰਫ ਦਸ ਸਕਿੰਟ ਦੀ ਵੀਡੀਓ ਆ, ਉਹ 'ਚ ਅਸਲੀ ਸੱਚ ਨਹੀਂ ਹੈਗਾ ਵਾ। ਪਰ ਪੂਰੀ ਜੇ ਵੀਡੀਓ ਆ, ਪਹਿਲਾਂ ਇਹ ਕੁੜੀ ਨੇ ਹੀ ਵਿਵਾਦ ਖੜਾ ਕੀਤਾ ਵਾ। ਇਹਦਾ ਮਤਲਬ ਨਹੀਂ ਸੀਗਾ ਕਿ ਮਾਈਕ ਫੜ ਕੇ ਕੁਝ ਬੋਲਣ ਦਾ, ਕਿਉਂਕਿ ਆਪਾਂ ਪਰਫਾਰਮੈਂਸ ਕਰਨ ਆਏ ਆ, ਆਪਾਂ ਆਰਟਿਸਟ ਆ ਤੇ ਭੰਗੜਾ ਪਾਉਣ ਆਏ ਆ ਤੇ ਆਪਣਾ ਕੰਮ ਉਹੀ ਆ। ਮਾਈਕ ਫੜ ਕੇ ਜੇ ਆਪਾਂ ਅਗਲੇ ਨੂੰ ਬੋਲਾਂਗੇ ਗਲਤ ਮਲਤ, ਕਿੱਦਾਂ ਸੁਣ ਲੂਗਾ? ਤਾਂ ਉਹਨਾਂ ਨੇ ਗੁੱਸੇ ਵਿੱਚ ਮੁੰਡੇ ਨੇ ਸਟੈਪ ਚੱਕਿਆ ਵਾ ਤੇ ਉਹਨਾਂ ਨੇ ਉਹਦੇ ਗਲਾਸ ਮਾਰਨ ਨਾਲ ਕੀ ਨਾ ਕੀ ਗਲਾਸ ਉਹਦੇ ਵੱਜਿਆ ਸੀ।
ਹੁਣ ਥਾਣੇ ਕੀ ਅਪੀਲ ਲੈ ਕੇ ਆਏ ਹੋ?
ਅਸੀਂ ਤਾਂ ਇਹ ਕਹਿ ਰਹੇ ਹਾਂ ਵੀ ਜੋ ਮੁੰਡੇ ਤੇ ਪਰਚਾ ਪਿਆ ਵਾ ਤਾਂ ਉਹ ਉਹਦੀ ਪੂਰੀ ਜਾਂਚ ਹੋਣੀ ਚਾਹੀਦੀ ਆ। ਇੱਕ ਪਰ ਅਹ ਤਰਫਾ ਦੇਖ ਕੇ ਨਹੀਂ ਪਰਚਾ ਪੈਣਾ ਚਾਹੀਦਾ ਵਾ ਵੀ ਅ- ਉਹਦੇ ਪਰਚਾ ਗਲਤ ਪਿਆ ਵਾ। ਪੁਲਿਸ ਨੂੰ ਪੂਰੀ ਉਹ ਕਰਨਾ ਚਾਹੀਦੀ ਆ, ਇਨਕੁਆਰੀ ਕਰਨੀ ਚਾਹੀਦੀ ਆ। ਜੋ ਕੈਮਰੇ ਹੋਰ ਲੱਗੇ ਸੀਗੇ ਅ, ਆਪਣੇ ਪੈਲਸ ਦੇ ਵਿੱਚ, ਉਹਨਾਂ ਚੰਗੀ ਤਰ੍ਹਾਂ ਉਹ ਕਰਨੀ ਚਾਹੀਦੀ ਆ। ਬਾਕੀ ਅਸੀਂ ਚਾਰ ਪੰਜ ਕੁੜੀਆਂ ਹੋਰ ਵੀ ਸੀਗੀਆਂ, ਉਹਨਾਂ ਨੂੰ ਨਹੀਂ ਉਹਨਾਂ ਨੇ ਮਾੜਾ ਕਿਹਾ।
ਨਹੀਂ, ਇਹਦੇ ਹੀ ਵਿਵੇਕ ਮਾੜਾ ਸੀ ਤਾਂ ਇਹਨੂੰ ਮਾੜਾ ਕਿਹਾ।
ਹਾਂਜੀ, ਹੋਰ ਵੀ ਕੁੜੀਆਂ ਕੰਮ ਕੀਤੀਆਂ, ਉਹਨਾਂ 'ਚ ਤਾਂ ਇਕੱਲੀ ਇਕੱਲੀ ਦੀ ਪੁੱਛ ਪੁੱਛਿਆ ਜਾਵੇ ਤੇ ਉਹਨਾਂ ਅਹ ਸਾਰੇ ਅਸੀਂ ਉੱਥੇ ਖੁਦ ਮੌਜੂਦ ਸੀਗੇ। ਇਹਨੂੰ ਧੱਕੇ ਨਾਲ ਫੜ ਕੇ ਲੈ ਕੇ ਜਾ ਰਹੇ ਆ, ਜਦ ਤੱਕ ਇਹਨੂੰ ਪੇਮੈਂਟ ਵੀ ਦੇਤੀ। ਆਡੀਅੰਸ ਕਹਿ ਰਹੀ ਸੀਗੀ ਵੀ ਤੁਸੀਂ ਜਾਓ ਇੱਥੋਂ, ਅਸੀਂ ਆਪਣਾ ਪ੍ਰੋਗਰਾਮ ਨਹੀਂ ਖਰਾਬ ਕਰਨਾ, ਪਰ ਇਹ ਨਹੀਂ ਹਟੀ, ਧੱਕੇ ਨਾਲ ਜਾ ਰਹੀ ਸੀਗੀ।
ਤੇ ਉਹਨਾਂ ਨਾਲ ਵੀ ਇਹ ਚੀਜ਼ਾਂ ਹੋਈਆਂ ਹੋਣਗੀਆਂ। ਬਾਕੀ ਜਿਹੜੇ ਬੰਦੇ ਖਿਲਾਫ ਖੜੇ ਹੋਏ ਨੇ ਇਸ ਟਾਈਮ ਤੇ ਮੇਰੇ, ਉਸ ਬੰਦਿਆਂ ਨੂੰ ਪੁੱਛੋ ਚੰਗੀ ਤਰੀਕੇ ਨਾਲ, ਤੁਹਾਨੂੰ ਪਤਾ ਵਾ ਉਸ ਬੰਦਿਆਂ ਦੀ ਪਹਿਚਾਣ। ਤੁਸੀਂ ਉਹਨਾਂ ਦੀ ਪਹਿਚਾਣ ਦੱਸਣ ਦੇ ਬਜਾਏ ਉਲਟਾ ਤੁਸੀਂ ਮੈਨੂੰ ਹੀ ਗਲਤ ਸਾਬਿਤ ਕਰਨ ਤੇ ਲੱਗੇ ਹੋਏ ਹੋ। ਮੈਂ ਇਹ ਨਹੀਂ ਕਹਿੰਦੀ ਕਿ ਬਹੁਤ ਸੱਚੀ ਸਵਿਤਰੀ ਹਾਂ ਮੈਂ, ਠੀਕ ਆ, ਪਰ ਕਹਿਣ ਦਾ ਮਤਲਬ ਇਹ ਆ ਕਿ ਤੁਸੀਂ ਮਤਲਬ ਉਹਨਾਂ ਦੇ ਚਿਹਰੇ ਤੁਸੀਂ ਪਛਾਣ ਸਕਦੇ ਹੋ, ਪਛਾਣੋ। ਉਹ ਪਛਾਣਨ ਦੀ ਬਜਾਏ ਕੁਛ ਉਹਨਾਂ ਨੂੰ, ਪੁਲਿਸ ਨੂੰ ਤੁਸੀਂ ਹੈਲਪ ਨਹੀਂ ਕਰ ਰਹੇ, ਉਲਟਾ ਮੈਨੂੰ ਹੀ ਗਲਤ ਠਹਿਰਾ ਰਹੇ ਹੋ। ਮੈਂ ਇਹ ਜਿਹੜੀ ਚੀਜ਼ ਫੇਸਬੁੱਕ ਤੇ ਦੇਖੀ, ਮੈਂ ਰਸਤੇ 'ਚ ਹੀ ਮੁੜ ਆਈ ਹਾਂ। ਮੈਨੂੰ ਫਿਰ ਜਦੋਂ ਮੈਮ ਨਾਲ ਗੱਲ ਹੋਈ ਹੈ, ਐਸਐਸਪੀ ਮੈਮ ਨਾਲ ਮੇਰੀ ਗੱਲ ਹੋਈ ਹੈ, ਮੈਮ ਕਹਿੰਦੇ, ਬੇਟਾ, ਤੁਹਾਨੂੰ ਕਿਤੇ ਜਾਣ ਦੀ ਲੋੜ ਨਹੀਂ, ਤੁਸੀਂ ਆਰਾਮ ਨਾਲ ਆਪਦੇ ਘਰੇ ਬੈਠੋ, ਠੀਕ ਆ? ਜਿੰਨੇ ਵੀ ਆਣਾ ਵਾ, ਜੋ ਵੀ ਆ, ਸੰਮਨ ਬਣ ਕੇ ਤੁਹਾਡੇ ਘਰੇ ਆ ਜਾਣੇ ਆ ਪਰਚੇ ਦੇ, ਠੀਕ ਹੈ? ਤੇ ਤੁਹਾਨੂੰ ਕਿਤੇ ਵੀ ਜਾਣ ਦੀ ਲੋੜ ਨਹੀਂ ਆ। ਜਦੋਂ ਕਾਰਵਾਈ ਹੋਏਗੀ, ਬੰਦੇ ਆਪਾਂ ਫੜਾਂਗੇ, ਸਾਨੂੰ ਪਹਿਚਾਨਣ ਲਈ ਬੁਲਾਇਆ ਜਾਏਗਾ।
ਮੈਡਮ, ਐਲੀਗੇਸ਼ਨ ਤੁਹਾਡੇ ਤੇ ਲੱਗੇ ਕਿ ਦਾਰੂ ਪੀ ਕੇ ਤੁਸੀਂ ਸਟੇਜ ਤੇ ਚੜੇ ਹੋ, ਉਹਨਾਂ ਨੇ ਇਹ ਐਲੀਗੇਸ਼ਨ ਲਾਏ ਨੇ।
ਨਹੀਂ ਜੀ।
ਬਹੁਤ ਜ਼ਿਆਦਾ ਸ਼ਰਾਬ ਪੀਤੀ ਹੋਈ ਸੀ ਤੁਸੀਂ।
ਠੀਕ ਹੈ, ਓਕੇ। ਜੇ ਮੈਂ ਦਾਰੂ ਪੀਤੀ ਹੁੰਦੀ ਤਾਂ ਮੈਂ ਉਸ ਟਾਈਮ ਸ਼ਾਮ ਨੂੰ ਉਸੇ ਵੇਲੇ ਰਿਪੋਰਟ ਲਿਖਾਉਣ ਵਾਸਤੇ ਗਈ ਹਾਂ ਜੀ, ਤੇ ਉਸ ਟਾਈਮ ਦੇ ਵਿੱਚ ਜਦੋਂ ਰਿਪੋਰਟ ਲਿਖਾਉਣ ਗਈ ਹਾਂ ਏਐਸਆਈ ਸਾਹਿਬ ਦੇ ਕੋਲ, ਮੈਂ ਦਾਰੂ ਦੀ ਹਾਲਤ ਦੇ ਵਿੱਚ ਰਿਪੋਰਟ ਲਿਖਾਉਣ ਗਈ ਹਾਂ। ਸ਼ਾਮ ਨੂੰ ਜਦੋਂ ਗਈ ਹਾਂ, ਉਹਨਾਂ ਨੂੰ ਪੁੱਛਣਾ ਸੀ ਕਿ ਜਦੋਂ ਮੈਂ ਕੁੜੀ ਦੇ ਨਾਲ ਇਹ ਚੀਜ਼ ਹੁੰਦੀ ਆ, ਉਸ ਤੋਂ ਬਾਅਦ ਕੁੜੀ ਤੁਹਾਡੇ ਕੋਲ ਥਾਣੇ ਆਂਦੀ ਆ, ਉਸੇ ਦਿਨ ਹੀ ਆਂਦੀ, ਨਾ ਕਿ ਅਗਲੇ ਦਿਨ। ਸ਼ਾਮ ਨੂੰ ਚਾਰ ਵਜੇ ਗੱਲ ਹੋਈ ਆ, ਕੁੜੀ ਤੁਹਾਡੇ ਕੋਲ ਸੱਤ ਅੱਠ ਵਜੇ ਪਹੁੰਚ ਜਾਂਦੀ ਹੈ ਰਿਪੋਰਟ ਲਿਖਾਉਣ ਵਾਸਤੇ, ਤੇ ਉਦੋਂ ਕਿ ਉਹਨੇ ਦਾਰੂ ਪੀਤੀ ਹੋਈ ਸੀ, ਤੁਹਾਨੂੰ ਲੱਗਿਆ? ਇਹ ਗੱਲ ਤੁਸੀਂ ਏਐਸਆਈ ਸਾਹਿਬ ਕੋਲੋਂ ਪੁੱਛ ਸਕਦੇ ਹੋ ਕਿ ਮੈਂ ਦਾਰੂ ਪੀਤੀ ਸੀ।
ਚਲੋ ਹੁਣ
ਬਾਕੀ
ਉਹ ਕਹਿੰਦੇ ਤੁਹਾਡੀ ਪਰਫਾਰਮੈਂਸ ਵੀ ਖਤਮ ਹੋ ਚੁੱਕੀ ਸੀ, ਤੁਸੀਂ ਸ਼ਰਾਬ ਦੇ ਨਸ਼ੇ ਦੇ ਵਿੱਚ ਹੀ ਸਟੇਜ ਤੇ ਆਏ ਤੇ ਤੁਸੀਂ ਗਾਲਾਂ ਕੱਢਣ ਲੱਗ ਗਏ ਬਰਾਤੀਆਂ ਨੂੰ।
ਇੱਦਾਂ ਇੱਦਾਂ ਕਿੱਦਾਂ ਹੋ ਸਕਦਾ ਯਾਰ ਕਿ ਖਤਮ ਹੋ ਗਿਆ ਸਾਰਾ ਕੁਛ ਤੇ ਫਿਰ ਵੀ ਮੈਂ ਆ ਕੇ ਮਤਲਬ ਬੋਲਣ ਲੱਗ ਗਈ ਕਿਸੇ ਨੂੰ? ਕਿੱਦਾਂ ਹੋ ਸਕਦਾ ਯਾਰ?
ਅੱਛਾ, ਹੁਣ ਮਾਮਲਾ ਦਰਜ ਹੋਇਆ, ਤੁਹਾਨੂੰ ਕੋਈ ਪ੍ਰੈਸ਼ਰਾਈਜ਼ ਤਾਂ ਨਹੀਂ ਕੀਤਾ ਜਾ ਰਿਹਾ, ਕੋਈ ਧਮਕੀ ਭਰਿਆ ਫੋਨ ਜਾਂ ਕੁਛ ਏਦਾਂ ਦੀ ਗੱਲ ਹੋਈ ਹੈ?
ਮੈਨੂੰ ਧਮਕੀ ਭਰਿਆ ਫੋਨ ਤਾਂ ਕੋਈ ਨਹੀਂ ਆਇਆ ਜੀ। ਮੈਨੂੰ ਲੱਗ ਰਿਹਾ ਕਿ ਇਹਨਾਂ ਨੇ ਜਿਹੜੇ ਆਪਦੇ ਚਿਹਰੇ ਜਿਹੜੇ ਨਹੀਂ ਪਹਿਚਾਨ ਰਹੇ ਇਹ ਲੋਕ, ਜਦਕਿ ਬੈਣੀਪਾਲ ਜਿਹੜਾ ਹੋਇਆ ਵਾ, ਜਿਹੜੇ ਲਾਡੀ ਵਗੈਰਾ ਜਿੰਨੇ ਵੀ ਸੋਢੀ ਵਗੈਰਾ ਮੇਰੇ ਖਿਲਾਫ ਉੱਥੇ ਕੁਐਸਚਨ ਕਰ ਰਹੇ ਨੇ।
ਜੀ।
ਬੈਣੀਪਾਲ ਦਾ ਡੀਜੇ ਸੀਗਾ, ਉਹ ਵੀ ਤੁਸੀਂ ਉਹ ਉੱਥੇ ਸੀਗਾ ਬੰਦਾ, ਠੀਕ ਹੈ ਨਾ?
ਹਾਂਜੀ ਹਾਂਜੀ ਹਾਂਜੀ।
ਤੇ ਉਹ ਬੈਣੀਪਾਲ ਨੂੰ ਤੁਸੀਂ ਇੱਕ ਕੁਐਸਚਨ ਕਰਨਾ ਸੀਗਾ ਕਿ ਜਿਹੜੀ ਤੁਹਾਡੀ ਪਾਰਟੀ ਆਈ ਸੀ, ਉਹਦੇ ਵਿੱਚ ਉਹ ਮੁੰਡੇ ਸੀ, ਉਹਦੇ ਵਿੱਚ ਜਿਹੜਾ ਦੁਲਹਾ ਦੁਲਹਨ ਸੀ, ਤੁਸੀਂ ਓਬਵੀਅਸਲੀ ਉਹਨਾਂ ਨੂੰ ਜਾਣਦੇ ਹੋਵੋਗੇ, ਤੁਸੀਂ ਪੁਲਿਸ ਦੀ ਇਹ ਹੈਲਪ ਕਿਉਂ ਨਹੀਂ ਕਰ ਰਹੇ?
ਹੂੰ
ਬਾਕੀ ਤਾਂ ਸਾਰਿਆਂ ਨੇ ਵੀਡੀਓ ਦੇਖੀ ਹੈ। ਚਲੋ ਮੈਂ ਵੈਸੇ ਤਾਂ ਦਾਰੂ ਪੀਤੀ ਨਹੀਂ ਹੋਈ ਸੀ ਜਾਂ ਕੁਛ ਵੀ, ਚਲੋ ਠੀਕ ਹੈ, ਮੈਂ ਦਾਰੂ ਪੀਤੀ ਵੀ ਹੁੰਦੀ ਤੇ ਜਿਹੜੀ ਚੀਜ਼ ਸਾਹਮਣੇ ਆਈ ਹੋਈ ਆ, ਸਭ ਦੇ ਸਾਹਮਣੇ ਆਈ ਹੋਈ ਆ, ਉਹਨੇ ਮੇਰੇ ਨਾਲ ਬਦਸਲੂਕੀ ਕੀਤੀ ਕਿ ਨਹੀਂ ਕੀਤੀ? ਜਦੋਂ ਉਹਨੇ ਮੈਨੂੰ ਕੁਛ ਕਿਹਾ ਕਿ ਤੇਰੀ ਭੈਣ ਦੀ, ਤੇ ਮੈਂ ਕਿਹਾ ਕਿ ਉਹ ਤੇਰੀ ਭੈਣ ਦੀ ਨਹੀਂ ਹੈਗੀ, ਤੁਸੀਂ ਸੁਣਿਆ ਹੋਣਾ ਮੈਂ ਵੀਡੀਓ 'ਚ ਇਹ ਗੱਲ ਕਹੀ ਆ।
ਹੂੰ
ਉਸ ਤੋਂ ਬਾਅਦ ਉਹਨੇ ਮੇਰੇ ਗਲਾਸ ਮਾਰਿਆ ਆ ਤੇ ਉਹ ਤੂੰ ਜਾ ਜਾ। ਮੈਂ ਆਪਦੀ ਡਿਸਰਿਸਪੈਕਟ ਕਰਕੇ ਕੇਸ ਕੀਤਾ ਆ। ਮੇਰਾ ਕੋਈ ਇਹਨਾਂ ਦੇ ਨਾਲ, ਆਰਗੇਨਾਈਜ਼ਰਾਂ ਨਾਲ, ਕਿਸੇ ਨਾਲ ਕੋਈ ਬਹਿਸ ਨਹੀਂ ਹੈਗੀ। ਮੇਰੀ ਇਹ ਬਹਿਸ ਹੈ ਕਿ ਜਦੋਂ ਤੁਸੀਂ ਲੈ ਕੇ ਜਾਂਦੇ ਹੋ, ਫਿਰ ਤੁਸੀਂ ਸਿਕਿਉਰਿਟੀ ਵੀ ਦਿਆ ਕਰੋ। ਹੁਣ ਉਹ ਕੁੜੀ ਬੋਲਦੀ ਪਈ ਹੈ ਅਲੀਸ਼ਾ, ਉਹ ਦੋ ਤਿੰਨ ਦਿਨ ਪਹਿਲਾਂ ਹੀ ਜਿਹੜੀ ਕੁੜੀ ਹੁਣ ਮੇਰੇ ਖਿਲਾਫ ਹੋਈ ਹੈ, ਦੋ ਤਿੰਨ ਦਿਨ 'ਚ ਹੀ ਉਹ ਬਦਲ ਗਈ ਆ।
ਹਾਂਜੀ ਹਾਂਜੀ।
ਉਹਦੀ ਰਿਕਾਰਡਿੰਗ ਸੁਣਾਉਂਦੀ ਹਾਂ। ਮੈਂ ਨਾ ਬਹੁਤ ਡਿਪਰੈਸਡ ਹੋ ਗਈ ਸੀਗੀ।
ਮੈਡਮ, ਇੱਕ ਅ, ਲਾਡੀ ਗਿੱਲ ਦਾ ਜਿਵੇਂ ਕਿ ਅੱਜ ਡੀਜੇ ਗਰੁੱਪ ਬੈਨੀਪਾਲਾ ਅ, ਪੰਜਾਬ ਡੀਜੇ ਗਰੁੱਪ ਦਾ ਪ੍ਰਧਾਨ ਵੀ ਉੱਥੇ ਸੀਗੇ, ਆਰਟਿਸਟ, ਕਲਾਕਾਰ ਲੜਕੀਆਂ, ਉਹਨਾਂ ਨੇ ਇਨਸਾਫ ਦੀ ਮੰਗ ਕੀਤੀ ਹੈ ਅ, ਸਮਰਾਲਾ ਪੁਲਿਸ ਸਟੇਸ਼ਨ ਦੇ ਅੱਗੇ ਆ ਕੇ, ਤੇ ਉਹ ਕਹਿੰਦੇ ਕਿ ਤੁਸੀਂ ਗਲਤ ਹੋ।
ਹਾਂਜੀ ਹਾਂਜੀ।
ਉਹ ਇਨਸਾਫ ਦੀ ਮੰਗ ਕਰ ਰਹੇ ਨੇ ਹੁਣ ਉਹ।
ਅੱਛਾ, ਮੈਂ ਗਲਤ ਹਾਂ ਤੇ ਉਹਦੇ ਵਿੱਚ ਉਹਨਾਂ ਨੂੰ ਇਨਸਾਫ ਕੀ ਚਾਹੀਦਾ ਹੈ?
ਹਾਂਜੀ, ਉਹਨਾਂ ਨੇ ਇਹ ਮੰਗ ਰੱਖੀ ਕਿ ਸਾਨੂੰ ਇਨਸਾਫ ਦਿਓ, ਜਿਸ ਇਹ ਇਹ ਲੜਕੀ ਗਲਤ, ਉਹਨਾਂ ਨੇ ਡਰਿੰਕ ਡਰਿੰਕ ਕੀਤੀ ਇਹਨਾਂ ਨੇ ਸੀਗੀ
ਵੀ ਕਹਿੰਦੇ ਬਦਨਾਮੀ ਸਾਰੇ ਗਰੁੱਪਾਂ ਦੀ ਹੋ ਰਹੀ ਹੈ। ਹਾਂ,
ਅੱਛਾ ਅੱਛਾ, ਬਦਨਾਮੀ ਹੋ ਰਹੀ ਹੈ।
ਉਸ। ਹਾਂਜੀ।
ਤੇ ਮਤਲਬ ਜਿਹੜੀ ਵੀਡੀਓ ਦੇਖੀ ਗਈ ਹੈ, ਜਿਹੜਾ ਉਹਨੇ ਮੇਰੇ ਗਲਾਸ ਮਾਰਿਆ ਵਾ ਪ੍ਰੈਕਟੀਕਲੀ, ਉਹ ਸਹੀ ਸੀਗਾ? ਉਹਨਾਂ ਕੋਲੋਂ ਮੇਰਾ ਇਹ ਸਵਾਲ ਪੁੱਛਿਓ, ਜਿਹੜਾ ਪ੍ਰੈਕਟੀਕਲੀ ਉਹਨਾਂ ਨੇ ਮੇਰੇ ਗਲਾਸ ਮਾਰਿਆ ਆ, ਉਹ ਸਹੀ ਸੀ, ਗਲਤ ਸੀ?
ਤੁਸੀਂ ਕੋਈ ਵੀਡੀਓ ਆਡੀਓ ਤੁਸੀਂ ਕੋਈ ਦਿਖਾਣ ਲੱਗੇ ਸੀ ਫੋਨ ਤੇ?
ਤੁਸੀਂ ਇਹ ਸਵਾਲ ਉਹਨਾਂ ਨੂੰ ਇੱਕ ਵਾਰੀ ਕਰਿਓ। ਤੇ ਮੈਂ ਦਿਖਾਉਣ ਲੱਗੀ ਸੀ ਜਿਹੜੀ ਕੁੜੀ ਅੱਜ ਤੁਸੀਂ ਇਹ ਉਹਨਾਂ ਦੀ ਜਾਣ ਪਹਿਚਾਣ। ਅੱਛਾ ਠੀਕ ਹੈ, ਤੁਸੀਂ ਬੈਣੀਪਾਲ ਨੂੰ ਇੱਕ ਕੁਐਸਚਨ ਹੋਰ ਕਰਨਾ ਵਾ ਨੈਕਸਟ ਟਾਈਮ ਤੇ ਕਿ ਭਾਈ ਤੁਸੀਂ ਤੁਸੀਂ ਤਾਂ ਬੰਦੇ ਨੂੰ ਜਾਣਦੇ ਹੋ ਜਿਹਦਾ ਵਿਆਹ ਸੀ, ਤੁਸੀਂ ਇੱਕ ਵਾਰੀ ਦੱਸੋ ਤਾਂ ਸਹੀ, ਸਹੀ ਗਲਤ ਤਾਂ ਉਹ ਆਪੇ ਦੱਸ ਦੇਣਗੇ। ਠੀਕ ਆ ਨਾ? ਜੇ ਡਰਿੰਕ ਮੈਂ ਕੀਤੀ ਵੀ ਹੋਊਗੀ, ਨਹੀਂ ਵੀ ਕੀਤੀ ਹੋਊਗੀ, ਅਗਲਿਆਂ ਨੇ ਮੇਰੇ ਗਲਾਸ ਤਾਂ ਮਾਰਿਆ ਹੀ ਹੈ ਨਾ।
ਹੂੰ। ਮੈਡਮ, ਤੁਸੀਂ ਸਮਾਗਮ ਤੁਸੀਂ ਸਮਾਗਮ ਵਾਲੇ ਤੇ ਪਰ ਸਮਾਗਮ ਜਿ- ਜਿਨ੍ਹਾਂ ਦਾ ਸਮਾਗਮ ਸੀਗਾ, ਜਿਨ੍ਹਾਂ ਨੇ ਤੁਹਾਡੇ ਨਾਲ ਬਦਤਮੀਜ਼ੀ ਕੀਤੀ, ਉਹਨਾਂ ਤੇ ਪਰਚਾ ਦਰਜ ਕਰਾਇਆ ਵਾ।
ਠੀਕ ਆ ਨਾ? ਇਹ ਤਾਂ ਕੋਈ ਇਲਜ਼ਾਮ ਨਹੀਂ ਬਣਦਾ ਹੈਗਾ। ਵੈਸੇ ਤਾਂ ਹਾਂਜੀ,
ਅੱਜ ਜਿਹੜੇ ਉਹ ਗਰੁੱਪ ਵਾਲੇ ਸੀ, ਕਿ ਉਹਨਾਂ ਖਿਲਾਫ ਵੀ ਤੁਸੀਂ ਕੋਈ ਸ਼ਿਕਾਇਤ ਦੋਗੇ? ਤੁਹਾਡੇ ਨਾਲ ਜਿਸ ਜਿਸ ਤਰ੍ਹਾਂ ਉਹ ਅੱਜ ਤੁਹਾਡੇ ਖਿਲਾਫ ਖੜੇ ਹੋਏ ਨੇ, ਤੁਸੀਂ ਵੀ ਇਦਾਂ ਦੀ ਕੋਈ ਸ਼ਿਕਾਇਤ ਹੈਗੀ ਤੁਹਾਡੀ ਉਹਨਾਂ?
ਮੈਂ ਬਾਹਰ ਲਾ ਲਓ ਜਰਾ।
ਮੈਂ ਤਾਂ ਇੱਕ ਗੱਲ ਉਹਨਾਂ ਨੂੰ ਕਹੂੰਗੀ ਕਿ ਭਾਈ ਤੁਹਾਡੀ ਕੁੜੀ ਦੇ ਨਾਲ ਇਹ ਚੀਜ਼ ਹੋਈ ਆ ਤੇ ਉਸ ਕੁੜੀ ਬਾਰੇ ਮੈਂ ਇੱਕ ਲਫ਼ਜ਼ ਕਹਿਣਾ ਚਾਹੂੰਗੀ ਕਿ ਸ਼ਰਮ ਕਰ ਥੋੜ੍ਹੀ ਜੀ। ਇਹ ਇਕੱਲੀ ਮੇਰੇ ਵਾਸਤੇ ਨਹੀਂ ਮੈਂ ਸਟੈਂਡ ਲਿਆ ਹੋਇਆ, ਇਹ ਨੈਕਸਟ ਆਉਣ ਵਾਲੀ ਚੀਜ਼ਾਂ ਵਾਸਤੇ ਵੀ ਮੈਂ ਸਟੈਂਡ ਲੈ ਲੈ ਰਹੀ ਹਾਂ। ਤੇ ਤੁਸੀਂ ਆਪਣੇ ਆਪ ਨੂੰ ਪ੍ਰਧਾਨ ਕਹਿ ਰਹੇ ਹੋ, ਪ੍ਰਧਾਨ ਕਾਹਦੇ ਪ੍ਰਧਾਨ ਹੋ ਜੀ ਤੁਸੀਂ ਇਨਸਾਫ ਨਹੀਂ ਦਵਾ ਸਕਦੇ?
ਤੁਸੀਂ ਉਹਨਾਂ ਦੇ ਦਾਅਵਾ ਰੱਦ ਕਰਦੇ ਹੋ ਕਿ ਤੁਸੀਂ ਸਮਾਗਮ ਵਾਲੇ ਦਿਨ ਸ਼ਰਾਬ ਨਹੀਂ ਪੀਤੀ ਸੀ?
ਜੀ ਨਹੀਂ ਪੀਤੀ ਹੋਈ ਸੀ ਮੈਂ ਸ਼ਰਾਬ। ਔਰ ਉਸੇ ਦਿਨ ਮੈਂ ਐਸਾ ਏ ਐਸ I ਸਾਹਿਬ ਕੋਲੋਂ ਰਿਪੋਰਟ ਲਿਖਾਉਣ ਜਾਂਦੀ ਹਾਂ। ਸ਼ਰਾਬ ਦੇ ਹਾਲਤ ਦੇ ਵਿੱਚ ਕਿਹੜਾ ਬੰਦਾ ਰਿਪੋਰਟ ਲਿਖਾਉਣ ਜਾਂਦਾ ਹੈ ਜੀ?
ਤੁਸੀਂ ਜੋ ਆਡੀਓ ਸੁਣਾਉਣ ਲੱਗੇ ਕੋਈ ਦਿਖਾਉਣ ਲੱਗੇ ਸੀਗੇ,
ਮੈਂ ਆਡੀਓ ਉਸੇ ਕੁੜੀ ਦੀ ਜਿਹੜੀ ਮੇਰੇ ਖਿਲਾਫ ਬੋਲਦੀ ਪਈ ਆ, ਉਸੇ ਕੁੜੀ ਦੀ ਕਹਿੰਦੀ ਆ ਕਿ ਅ, ਅ, ਬੇਟਾ ਬਚ ਕੇ ਰਹਿ, ਤੈਨੂੰ ਕੁੜੀਆਂ ਦੀ ਨ- ਅ, ਤੈਨੂੰ ਲੋਕਾਂ ਤੂੰ ਨਾ ਲੋਕਾਂ ਦੀ ਨਜ਼ਰਾਂ 'ਚ ਆਈ ਹੋਈ ਆ।
ਸੁਣਾ ਦਿਓ।
ਦੇਖੋ ਜੀ,
ਉੱਥੇ ਉੱਥੇ ਹੀ ਸਾਹਮਣੇ ਕਰ, ਮਾਈਕ ਦੇ ਕੋਲ ਕਰ ਲਓ।
ਮਾਈਕ ਤੋਂ ਕਰ ਲਓ, ਨੀਚੇ ਮਾਈਕ ਤੇ ਕਰ ਲਓ।
ਓਕੇ,
ਇੱਕ ਮਿੰਟ, ਇੱਕ ਮਿੰਟ,
ਇਹ ਜੀ ਰਹੀ ਜੀ, ਉਹਦਾ ਨਾਮ ਸੀਗਾ ਅਲੀਸ਼ਾ,
ਇਹ ਕਦੋਂ ਦੀ ਆਡੀਓ ਹੈ ਜੀ ਤੁਹਾਡੇ ਨਾਲ?
ਜਿਹੜੀ ਅਲੀਸ਼ਾ ਬੋਲਦੀ ਪਈ ਸੀ ਉੱਥੇ।
ਤੁਸੀਂ ਨਾਲ ਨਾਲ ਖੋਲਦੇ ਰਹੋ ਤਾਂ ਕਿ ਨਾ ਆਪਾਂ ਚੱਲਦਾ ਪਿਆ।
ਠੀਕ ਹੈ, ਅਲੀਸ਼ਾ ਦੀ ਮੈਂ ਸੇਵ ਕੀਤਾ ਹੋਇਆ।
ਹਾਂਜੀ,
ਇਹ ਜਿਹੜੇ ਉਹ ਆਰਟਿਸਟ ਐਸੋਸੀਏਸ਼ਨ ਦੇ ਪ੍ਰਧਾਨ ਨੇ, ਉਹ ਨੇ
ਤੇ ਉਹਨਾਂ ਨਾਲ ਮੇ- ਪ੍ਰਧਾਨ ਪ੍ਰਧੂਨ ਕੁਛ ਨਹੀਂ, ਆਪ ਹੀ ਪ੍ਰਧਾਨ ਬਣੇ ਹੋਏ ਨੇ। ਕਿਹਨਾਂ ਨੇ ਬਣਾਇਆ ਇਹਨਾਂ ਨੂੰ ਪ੍ਰਧਾਨ?
ਇੱਕ ਸੁਣਾ ਦਿਓ ਆਡੀਓ ਕੀ ਹੈਗੀ
ਆਡੀਓ ਸੁਣਾ ਦਿਓ, ਮਾਈਕ
ਕਦੋਂ ਦੀ ਆਡੀਓ ਨਾਲੇ?
ਇੱਕ
ਇੱਕ ਮਿੰਟ,
ਮਾਈਕ ਦੇ ਅੱਗੇ ਲਾ ਕੇ।
ਮਿੰਟ ਸਾਇਲੈਂਟ ਹੋ ਜਾਓ।
ਇਹ ਇਹ ਦੋ ਤਿੰਨ ਦਿਨ ਮੈਂ ਮੇਰੀ ਤਬੀਅਤ ਬਹੁਤ ਖਰਾਬ ਸੀਗੀ। ਮੈਨੂੰ ਜਦੋਂ ਫਰੈਂਡ ਡੀਜੇ ਵਾਲਾ ਫੋਨ ਕਰ ਕਰਕੇ ਬ- ਕਹਿ ਰਿਹਾ ਕਿ ਤੂੰ ਆ ਸਟੇਜ ਤੇ ਆ, ਨਹੀਂ ਤਾਂ ਸਾਡੀ ਪੇਮੈਂਟ ਮਰ ਜਾਣੀ ਆ। ਇਹ ਹੁਣ ਚਲੋ ਮੈਂ ਇਹ ਵੀ ਮੁੱਦਾ ਛੇੜ ਦਿੰਦੀ ਹਾਂ, ਜੇ ਇਹਨਾਂ ਨੇ ਛੇੜਿਆ ਨਾ ਹੁਣ।
ਤੁਸੀਂ ਪਹਿਲਾਂ ਇੱਕ ਮਿੰਟ ਆਡੀਓ ਸੁਣਾ ਦਿਓ,
ਕਮਾਲ ਹੋ ਗਈ। ਅੱਛਾ, ਡਿਪਰੈਸ਼ਨ 'ਚ ਇਹ ਚੀਜ਼ ਆਉਂਦੀ ਆ? ਮੈਨੂੰ ਤਾਂ ਮਾਈਗ੍ਰੇਨ ਦੀ ਪ੍ਰੋਬਲਮ ਨਾ, ਡਿਪਰੈਸ਼ਨ ਦੀ ਵੀ ਨਹੀਂ ਹੈ, ਇਸ ਕਰਕੇ ਪਤਾ ਨਹੀਂ ਸੀਗਾ।
ਬਸ
ਓਕੇ, ਧਿਆਨ ਰੱਖ ਪੁੱਤ ਆਪਣਾ, ਵੈਸੇ ਤੂੰ ਬਹੁਤ ਨਜ਼ਰਾਂ 'ਚ ਆ ਲੋਕਾਂ ਦੀਆਂ।
ਇਹ ਉਹੀ ਕੁੜੀ ਮੈਨੂੰ ਦੁਆਵਾਂ ਦੇ ਰਹੀ ਹੈ।
ਕੀ ਕਹਿ ਰਹੇ ਕੋਈ ਸ਼ਬਦ ਤੁਸੀਂ ਬੋਲੋ, ਕੀ ਕਹਿ ਰਹੇ?
ਦੁਬਾਰਾ ਦੁਬਾਰਾ ਲਗਾ ਦਿਓ, ਦੁਬਾਰਾ ਲਾ
ਦੁਬਾਰਾ ਸੁਣਾ ਦਿਓ,
ਉਹ ਕਹਿ ਰਹੀ ਆ ਪੁੱਤ ਤੂੰ ਆਪਦਾ।
ਦਿਓ, ਕੈਮ ਮਾਈਕ ਦੇ ਅੱਗੇ, ਮਾਈਕ।
ਦੁਬਾਰਾ ਇੱਕ ਵਾਰੀ ਦੁਬਾਰਾ ਸੁਣਾ ਦਿਓ ਮਾਈਕ।
ਨਹੀਂ, ਸੁ- ਤੁਸੀਂ ਬੋਲ ਦਿਓ, ਕੋਈ ਗੱਲ
ਕਮਾਲ ਹੋ ਗਈ। ਅੱਛਾ, ਡਿਪਰੈਸ਼ਨ 'ਚ ਇਹ ਚੀਜ਼ ਆਉਂਦੀ ਹੈ? ਮੈਨੂੰ ਤਾਂ ਮਾਈਗ੍ਰੇਨ ਦੀ ਪ੍ਰੋਬਲਮ ਨਾ, ਡਿਪਰੈਸ਼ਨ ਦੀ ਵੀ ਨਹੀਂ ਹੈ, ਇਸ ਕਰਕੇ ਪਤਾ ਨਹੀਂ ਸੀਗਾ। ਓਕੇ, ਧਿਆਨ ਰੱਖ ਪੁੱਤ ਆਪਣਾ, ਵੈਸੇ ਤੂੰ ਬਹੁਤ ਨਜ਼ਰਾਂ 'ਚ ਆ ਲੋਕਾਂ ਦੀਆਂ।
ਠੀਕ ਹੈ ਜੀ।
ਕੀ ਕਹਿ ਰਹੇ ਨੇ? ਸ਼ਬਦ ਤੁਸੀਂ ਬੋਲ ਦਿਓ।
ਉਹ ਇਹ ਗੱਲ ਕਹਿ ਰਹੇ ਨੇ, ਮੈਂ ਦੋ ਮੈਨੂੰ ਜਦੋਂ ਫਰੈਂਡ ਡੀਜੇ ਵਾਲਿਆਂ ਨੇ ਬਹੁਤ ਹੱਦ ਤੱਕ ਪਰੇਸ਼ਾਨ ਕਰਤਾ ਸੀ ਕਿ ਸਾਡੀ ਨਾ ਪੇਮੈਂਟ, ਹੁਣ ਮੈਂ ਸਿੱਧਾ ਫਰੈਂਡ ਡੀਜੇ ਨਕੋਦਰ ਦਾ ਹੀ ਨਾਮ ਲਵਾਂਗੀ, ਠੀਕ ਆ? ਪਹਿਲਾਂ ਤਾਂ ਮੈਂ ਪਰਹੇਜ਼ ਕਰ ਰਹੀ ਸੀ। ਹੁਣ ਇਹ ਮੇਰੀਆਂ ਵੈਸਟਰਨ ਸ਼ੋਜ਼ ਦੀਆਂ ਫੋਟੋਆਂ ਪਾ ਰਹੇ ਨੇ ਕਿ ਮੈਂ ਐਡੀ ਸੱਚੀ ਸਵਿਤਰੀ ਨਹੀਂ ਹੈਗੀ। ਹਾਂ, ਮੈਂ ਵੈਸਟਰਨ ਸ਼ੋਅ ਤੋਂ ਕੰਮ ਸ਼ੁਰੂ ਕੀਤਾ ਸੀ। ਮੈਂ ਇੰਟਰਵਿਊ ਦੇ ਵਿੱਚ ਕਿਸੇ ਨਾ ਕਿਸੇ ਦੇ ਨਾਲ ਮੇਰੀ ਉਹ ਇੰਟਰਵਿਊ ਜ਼ਰੂਰ ਹੋਈ ਹੈ ਤੁਹਾਡੇ ਵਿੱਚੋਂ, ਜਿਸ 'ਚ ਮੈਂ ਕਿਹਾ ਸੀਗਾ ਕਿ ਮੈਂ ਵੈਸਟਰਨ ਕੰਮ ਕਰਦੀ ਸੀ ਪਹਿਲਾਂ, ਤੇ ਹਰ ਡਰੈਸ ਦਾ, ਹਰ ਮਾਡਲ ਦਾ, ਜਿਵੇਂ ਵੈਸਟਰਨ ਸ਼ੋਅ 'ਚ ਕੱਪੜੇ ਛੋਟੇ ਪਾਣੇ ਪੈਂਦੇ ਆ ਤੇ ਕਲਚਰ 'ਚ ਪੂਰੇ ਪਾਣੇ ਪੈਂਦੇ ਆ, ਤੇ ਕਲਚਰ 'ਚ ਮੈਂ ਪੂਰੇ ਪਾਉਂਦੀ ਆ, ਤੇ ਵੈਸਟਰਨ ਮੈਂ ਪਹਿਲਾਂ ਕਰਦੀ ਸੀ, ਤੇ ਵੈਸਟਰਨ ਦਾ ਰੂਲ ਹੁੰਦਾ ਛੋਟੇ ਕੱਪੜੇ ਪਾਣੇ, ਰਾਈਟ ਨਾ?
ਜੇ ਤੁਸੀਂ ਫਰੈਂਡਸ ਡੀਜੇ ਨਕੋਦਰ ਦੀ ਗੱਲ ਕਰਦੇ ਹੋ, ਤੁਹਾਡੀ ਵੀਡੀਓ ਵੀ ਉੱਥੋਂ ਹੀ ਵਾਇਰਲ ਹੋਈ ਹੈ ਮੇਨ ਅਸਲ ਦੇ ਵਿੱਚ, ਜੋ ਉਹਨਾਂ ਨੇ ਪੇਜ ਤੇ ਆਪਣੇ ਪਾਈ ਸੀ।
ਤੇ ਇਹ ਫਰੈਂਡ ਡੀਜੇ ਨਕੋਦਰ ਦੀ। ਜੀ ਨਹੀਂ, ਕਿਹੜੀ ਵੀਡੀਓ?
ਹਾਂ, ਜਿਹੜੀ ਉਹੀ ਸਟੇਜ ਵਾਲੀ ਵੀਡੀਓ ਜੋ ਵਾਇਰਲ ਹੋ ਰਹੀ ਹੈ, ਸਭ ਪਾਸੇ ਗਈ ਹੈ।
ਲੜਾਈ ਦੀ?
ਹਾਂ, ਉਹ ਉਹ ਵੀ ਫਰੈਂਡਸ ਡੀਜੇ ਨੇ ਕੀਤੀ ਸੀ ਸ਼ੇਅਰ।
ਉਹ ਵੀਡੀਓ ਮੈਂ ਤੁਹਾਨੂੰ ਦੱਸਦੀ ਆ, ਇੱਕ ਨਾ ਮਾਝਾ ਬਲੌਗ ਦੀ ਵੀਡੀਓ ਸੀਗੀ ਮੇਰੀ ਵਾਇਰਲ ਹੋਈ ਸੀਗੀ, ਉਹ ਇਹਨਾਂ ਦੇ ਸਟੇਜ ਤੇ ਮੇਰੀ ਵਾਇਰਲ ਹੋਈ ਸੀਗੀ। ਉਸ ਤੋਂ ਬਾਅਦ ਇਹਨਾਂ ਨੇ ਮੈਨੂੰ ਕਿਹਾ, ਬੇਟਾ ਤੂੰ ਸਾਡੇ ਨਾਲ ਕੰਮ ਕਰ ਲੈ। ਮੈਂ ਇੱਕ ਬੰਦੇ ਕੋਲ, ਅ, ਲ- ਲਾਡੀ ਭਾਜੀ ਕੋਲ ਕੰਮ ਕਰਦੀ ਸੀ। ਇਹਨਾਂ ਨੇ ਕਦੀ ਮੈਨੂੰ ਗਿਫਟ ਦੇਣੇ, ਕਦੀ ਕੁਛ ਦੇਣੇ, ਮਤਲਬ ਆਰਟਿਸਟ ਨੂੰ ਇਹਨਾਂ ਨੇ ਪੱਟਿਆ। ਚਲੋ ਠੀਕ ਆ, ਮੈਨੂੰ ਵੀ ਇਹ ਹੁੰਦਾ ਕਿ ਜਿੱਥੋਂ ਜ਼ਿਆਦਾ ਪੇਮੈਂਟ ਮਿਲ ਰਹੀ ਹੈ ਮੈਂ ਉੱਥੇ ਕੰਮ ਕਰੂੰਗੀ, ਠੀਕ ਆ ਨਾ? ਆਬਵੀਅਸਲੀ ਆਪਾਂ ਕੋਈ ਵੀ ਨੌਕਰੀ ਕਰਦੇ, ਆਪਾਂ ਚਾਹੁੰਦੇ ਸਾਡੀ ਪ੍ਰਮੋਸ਼ਨ ਹੋਵੇ, ਠੀਕ ਆ ਨਾ?
ਹੂੰ
ਤੇ ਮੈਨੂੰ ਸੀਗਾ ਚਲੋ ਜ਼ਿਆਦਾ ਪੇਮੈਂਟ ਦੇ ਰਿਹਾ, ਤੇ ਮੈਂ ਉਹਨਾਂ ਕੋਲ ਕੰਮ ਛੱਡ ਕੇ ਤੇ ਉਹਨਾਂ ਕੋਲ ਚਲੀ ਗਈ, ਠੀਕ ਹੈ? ਸੋਢੀ ਕੋਲ ਚਲੀ ਗਈ, ਫਰੈਂਡ ਡੀਜੇ ਨਕੋਦਰ ਕੋਲ। ਇਹਨਾਂ ਕੋਲ ਤਿੰਨ ਚਾਰ ਸਾਲ ਮੈਂ ਕੰਮ ਕੀਤੇ ਆ, ਤਿੰਨ ਚਾਰ ਸਾਲ ਕੰਮ ਕੀਤਾ, ਇਹਨਾਂ ਨੂੰ ਕਮਾ ਕੇ ਦਿੱਤਾ। ਇਹਨਾਂ ਨੂੰ ਤਾਂ ਕਮ ਸੇ ਕਮ ਸ਼ਰਮ ਚਾਹੀਦੀ ਹੈ ਨਾ ਕਿ ਤੁਸੀਂ ਮੇਰੀਆਂ ਵੀਡੀਓ ਪਾ ਕੇ ਮੈਨੂੰ ਫੇਰ ਲੱਗੇ ਹੋਏ ਹੋ ਬਦਨਾਮ ਕਰਨ।
ਹੂੰ
ਉੱਪਰੋਂ ਤੁਸੀਂ ਪੇਜ ਤੇ ਵੀ ਲਿਖਤਾ ਸੀਗਾ ਆਪਣੇ ਕਿ ਸਾਡਾ ਕੋਈ ਲੈਣਾ ਦੇਣਾ ਨਹੀਂ ਹੈਗਾ ਇਸ ਵੀਡੀਓ ਦੇ ਨਾਲ।
ਹੂੰ
ਤੁਸੀਂ ਕੁੜੀ ਦੇ ਨਾਲ ਖੜੇ ਹੋਣ ਦੀ ਬਜਾਏ ਇਹ ਕਰ, ਤੁਸੀਂ ਇਹ ਵਾਲੇ ਕੁਐਸਚਨ ਉਹਨਾਂ ਨੂੰ ਕਰਿਓ ਕਿ ਜਦ ਤਿੰਨ ਸਾਲ ਉਹਨੇ ਤੁਹਾਡੇ ਪਿੱਛੇ ਗੱਲ ਆ, ਫਿਰ ਅੱਛਾ ਠੀਕ ਆ, ਫਿਰ ਮੈਂ ਬਿਮਾਰ ਹੋ ਗਈ।
ਹਾਂਜੀ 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 ਕਰਦੇ।
ਮੈਂ ਤੁਸੀਂ ਅੰਤ ਦੇ ਵਿੱਚ ਅਹ, ਦੱਸ ਦਿਓ ਕਿ ਸਾਰੇ ਤੁਸੀਂ ਇਲਜ਼ਾਮਾਂ ਨੂੰ ਨਕਾਰ ਕੇ ਤੁਸੀਂ ਕੀ ਮੰਗ ਕਰਦੇ ਹੋ?
ਮੈਂ ਤਾਂ ਮੰਗ ਮੇਰੀ ਉਹੀ ਅੜੀ ਹੈ, ਮੇਰੀ ਮੰਗ ਉਹੀ ਹੈ ਕਿ ਮੇਰਾ ਮੇਰੇ ਸੰਬੰਧ ਜਦੋਂ ਘਰੇ ਆ, ਮੈਂ ਸੰਬੰਧ ਦੀ ਵੇਟ ਕਰਦੀ ਪਈ ਆ, ਸੰਬੰਧ ਆ ਜਾਣ ਤੇ ਉਹ ਬੰਦੇ ਮੈਨੂੰ ਅ, ਸਾਹਮਣੇ ਕਰਨ, ਮੈਂ ਉਹ ਬੰਦਿਆਂ ਨੂੰ ਪਛਾਣਾ। ਮੈਂ ਤੇ ਉਹਦੇ ਤੇ ਕੇਸ ਦਰਜ ਕੀਤਾ ਹੋਇਆ।
ਇੱਕ ਇੱਕ ਲਾਸਟ ਵਾਰ, ਅੱਜ ਤੁਸੀਂ ਪੁਲਿਸ ਸਟੇਸ਼ਨ ਗਏ ਸੀਗੇ, ਤੁਹਾਨੂੰ ਬੁਲਾਇਆ ਸੀਗਾ ਕਿ ਤੁਸੀਂ ਰਸਤੇ 'ਚ ਵਾਪਸ ਆ ਗਏ ਹੋ ਕੁਝ?
ਹਾਂਜੀ, ਮੈਨੂੰ ਕਿਸੇ ਦਾ ਫੋਨ ਆਇਆ ਵਾ, ਇੱਕ ਮਿੰਟ ਰੁਕੋ, ਮੈਨੂੰ ਕਿਸੇ ਦਾ ਕਾਲ ਆਇਆ ਵਾ, ਮੇਗਾ ਮੂਗਾ ਕਰਕੇ, ਪਤਾ ਨਹੀਂ ਕੌਣ ਸੀ, ਕਿ ਇੱਥੇ ਤੁਹਾਡੇ ਬਾਰੇ ਕੋਈ ਕੁੜੀ ਬਹੁਤ ਗਲਤ ਬੋਲਦੀ ਪਈ ਆ ਤੇ ਐਦਾਂ ਐਦਾਂ ਕਰਕੇ।
ਖਤਮ ਹੋ ਗਿਆ। ਕੀ ਕਹਿੰਦੇ ਕੀ ਸੀ?
ਤੇ ਮੈਂ ਕਿਹਾ ਕਿ ਫਿਰ ਮੈਂ ਅਸੀਂ ਮੈਂ ਹਾਈਪਰ ਹੋ ਗਈ, ਮੈਂ ਕਿਹਾ ਚੱਲ ਮੈਨੂੰ ਜਾਣਾ ਚਾਹੀਦਾ ਹਨਾ। ਤੇ ਫਿਰ ਵੀ ਮੇਰੇ ਦਿਮਾਗ 'ਚ ਸੋਚਿਆ, ਮੈਂ ਕਿਹਾ ਕਿ ਮੈਂ ਸਾ ਕਿਉਂ ਸਫਾਈਆਂ ਦਿੰਦੀ ਫਿਰਾਂ, ਜਦ ਮੇਰਾ ਸਾਰੀਆਂ ਉੱਪਰ ਦੀ ਉੱਪਰ ਗੱਲਾਂ ਹੋ ਗਈਆਂ ਨੇ, ਪਰਚਾ ਦਰਜ ਹੋ ਗਿਆ ਆ, ਮੇਰਾ ਇਹਨਾਂ ਨਾਲ ਲੈਣਾ ਦੇਣਾ ਕੀ ਆ?
ਹੂੰ।
ਚਲੋ ਤੁਸੀਂ ਗਏ ਸੀ ਉੱਥੇ, ਗੱਲ ਹੋਈ?
ਠੀਕ ਆ? ਤੇ ਜੇ ਇਹਨਾਂ ਨੇ ਕੁਐਸਚਨ ਕੀਤੇ ਤੇ ਉਹਨਾਂ ਨੂੰ ਮੇਰਾ ਜਵਾਬ ਦੇ ਦਿਓ ਕਿ ਇਹ ਕੁੜੀ ਕੁੜੀਆਂ ਨੂੰ ਇਹ ਕਹਿ ਦਿਓ ਕਿ ਤੁਹਾਡੇ ਕਰਕੇ ਹੀ ਕਰ ਰਹੀ ਹਾਂ ਮੈਂ, ਠੀਕ ਆ? ਔਰ ਦੂਜਾ ਬੰਦਿਆਂ ਨੂੰ ਇਹ ਗੱਲ ਕਹਿ ਦਿਓ ਕਿ ਜੇ ਤੁਸੀਂ ਕਮਿਸ਼ਨਾਂ ਖਾਣੀਆਂ ਜਾਣਦੇ ਹੋ ਨਾ, ਇੰਨੀਆਂ ਇੰਨੀਆਂ ਮੋਟੀਆਂ ਅੱਗੋਂ ਦੋ ਦੋ ਲੱਖ ਰੁਪਏ ਲੈਂਦੇ ਹੋ ਤੇ ਕੁੜੀਆਂ ਨੂੰ ਝੁੰਗਾ ਝੁੰਗਾ ਵੰਡਦੇ ਹੋ ਤੁਸੀਂ, ਉਹ ਕ- ਉਹ ਉਹ ਕੁੜੀਆਂ ਦੇ ਪੈਰਾਂ ਤੋਂ ਕਮਾਈਆਂ ਹੁੰਦੀਆਂ ਵਾ ਜਿਹਦੇ ਖਿਲਾਫ ਤੁਸੀਂ ਅੱਜ ਖੜੇ ਹੋ।
ਤੁਸੀਂ
ਮੇਰੇ ਵਰਗੀਆਂ ਕੁੜੀਆਂ ਦੀਆਂ, ਮੇਰੇ ਵਰਗੀਆਂ ਕੁੜੀਆਂ ਦੀਆਂ।
ਤੁਸੀਂ ਫਿਰ ਰਸਤੇ 'ਚ ਵਾਪਸ ਆਏ ਹੋ?
ਤੁਸੀਂ ਉਹਦਾ
ਤੁਸੀਂ ਰਸਤੇ 'ਚੋਂ ਵਾਪਸ ਆਏ ਹੋ?
ਮੈਂ ਰਸਤੇ 'ਚ ਵਾਪਸ ਆ ਗਈ ਸੀ।
ਇੱਕ ਉਹਨਾਂ ਦਾ ਲਾਸਟ ਇੱਕ ਐਲੀਗੇਸ਼ਨ ਇੱਕ ਹੋਰ ਹੈ ਕਿ ਤੁਸੀਂ ਕੱਲ ਕਿਹਾ ਸੀ ਕਿ ਸਾਨੂੰ ਉੱਥੇ ਅਹ, ਜਿਹੜੇ ਚੇਂਜਿੰਗ ਰੂਮ ਨਹੀਂ ਮਿਲਦੇ, ਕੱਪੜੇ, ਤੁਸੀਂ ਜਿਹੜੀ ਗੱਲ ਕੀਤੀ ਆ, ਉਹਨਾਂ ਨੇ ਵੀ ਜ਼ਿਕਰ ਕੀਤਾ ਕਿ ਇਹ ਸਾਰਾ ਕੰਮ ਤੁਹਾਡਾ ਹੀ ਹੁੰਦਾ, ਸਾਡਾ ਕੋਈ ਨਹੀਂ ਹੁੰਦਾ।
ਹਾਂਜੀ ਹਾਂਜੀ ਬਿਲਕੁਲ ਨਹੀਂ ਮਿਲਦੇ।
ਇਹ ਵੀ ਉਹਨਾਂ ਨੇ ਜ਼ਿਕਰ ਕੀਤਾ ਅੱਜ, ਜਿਹੜੇ ਤੁਸੀਂ ਕਹੇ ਕੱਪੜੇ ਸਾਨੂੰ ਆਪਣੇ ਲੈ ਕੇ ਜਾਣੇ ਪੈਂਦੇ, ਮੇਕਅਪ ਸਾਡਾ ਆਪਣਾ ਹੁੰਦਾ ਜੀ, ਜਿਹੜੇ ਉੱਥੇ ਚੇਂਜਿੰਗ ਰੂਮ ਵਗੈਰਾ ਅਸੀਂ ਆਪਣੇ ਲੈ ਕੇ ਜਾਂਦੇ ਹਾਂ, ਆਪਣਾ ਸਟਾਫ ਲੈ ਕੇ ਜਾਂਦੇ ਨਾਲ।
ਕਿੱਦਾਂ ਕਿੱਦਾਂ ਕਿੱਦਾਂ? ਓਕੇ। ਹਾਂਜੀ।
ਉਹ ਕਹਿੰਦੇ ਕਿ ਇਹ ਕੰਮ ਉਹ ਤੁਹਾਡਾ ਹੀ ਹੁੰਦਾ, ਸਾਡਾ ਕੋਈ ਨਹੀਂ।
ਅੱਛਾ, ਸਾਡਾ ਹੁੰਦਾ, ਓਕੇ, ਠੀਕ ਹੈ। ਤੇ ਜਦੋਂ ਦੋ ਤਿੰਨ ਸਾਲ ਪਹਿਲਾਂ ਕੁੜੀਆਂ ਕੈਬਿਨ ਨਹੀਂ ਲੈ ਕੇ ਜਾਂਦੀਆਂ ਸੀ, ਉਦੋਂ ਕੀ ਕੁੜੀਆਂ ਦੇ ਚੇਂਜਿੰਗ ਰੂਮ ਨਹੀਂ ਬਣਦੇ ਹੁੰਦੇ ਸੀ?
ਹਾਂਜੀ ਹਾਂਜੀ।
ਤੁਸੀਂ ਇਹ ਕੁਐਸਚਨ ਕਰਿਓ ਅੱਗੇ ਤੋਂ ਕਿ ਉਹ ਕਹਿੰਦੀ ਆ ਕਿ ਜਦੋਂ ਕੁੜੀਆਂ ਦੇ ਚੇਂਜਿੰਗ ਰੂਮ ਉਦੋਂ ਬਣਦੇ ਨਹੀਂ ਹੁੰਦੇ ਸੀ ਕੁੜੀਆਂ ਵਾਸਤੇ, ਕਿ ਕੁੜੀਆਂ ਦੀ ਉਦੋਂ ਸਿਕਿਉਰਿਟੀ ਨਹੀਂ ਹੁੰਦੀ ਸੀ, ਕੁੜੀਆਂ ਨੂੰ ਖਾਣ ਨੂੰ ਨਹੀਂ ਦਿੱਤਾ ਜਾਂਦਾ ਸੀ, ਭੁੱਖੀਆਂ ਬਿਠਾਈ ਰੱਖਦੇ ਸੀ? ਉਹ ਕੁੜੀਆਂ ਨੇ ਆਪਦੀ ਅ, ਉਹਦੇ ਵਾਸਤੇ, ਕੰਫਰਟੇਬਲ ਵਾਸਤੇ ਕੈਬਿਨ ਇੱਕ ਕੁੜੀ ਨੇ ਲੈ ਲਿਆ, ਰਿਸੋਰਿਸ ਦੂਜੀ ਨੇ ਲੈ ਲਿਆ, ਰਿਸੋਰਿਸ ਤੀਜੀ ਨੇ ਲੈ ਲਿਆ, ਭੇਡ ਚਾਲ ਜਿਹਨੂੰ ਕਹਿੰਦੇ ਆ, ਲੈ ਲਿਆ ਸਾਰਿਆਂ ਨੇ।
ਮੈਂ ਅਗਲਾ ਕੈਰੀਅਰ ਕਿਸ ਤਰ੍ਹਾਂ ਦੇਖਦੇ ਹੋ, ਜਿਸ ਤਰ੍ਹਾਂ ਤੁਹਾਡੇ ਖਿਲਾਫ ਹੀ ਬਹੁਤ ਸਾਰੇ ਗਰੁੱਪ ਹੋ ਗਏ ਨੇ, ਕੀ ਤੁਹਾਡੇ ਸਪੋਰਟ 'ਚ ਕੋਈ ਹੈਗਾ ਵਾ ਇਹ- ਕੀ ਅਗ- ਹਾਂ, ਅਗਲਾ ਹੁਣ ਤੁਹਾਡਾ ਕੀ ਸਟੈਪ?
ਤੁਹਾਡੀਆਂ ਅੱਖਾਂ 'ਚ ਹੰਝੂ ਵੀ ਦੇਖਣ ਨੂੰ ਮਿਲ ਰਹੇ ਆ, ਮਨ ਤੁਹਾਡਾ ਵੀ ਭਾਵੁਕ ਲੱਗ ਰਿਹਾ।
ਜ਼ਬਰਦਸਤੀ ਰਵਾਣਾ
ਨਹੀਂ ਨਹੀਂ, ਉਹ ਦੇਖ ਤੁਸੀਂ ਜ਼ਬਰਦਸਤੀ ਥੋੜੀ ਤੁਸੀਂ।
ਨਹੀਂ, ਹੁਣ ਅਗਲੇ ਤੁਸੀਂ ਕੀ ਸੋਚਿਆ ਅੱਗੇ, ਕਿਉਂਕਿ ਅ, ਅ- ਅਗਲਾ ਤੁਹਾਡਾ ਭਵਿੱਖ ਬਾਰੇ ਵੀ ਆ, ਕਿਉਂਕਿ ਤੁਸੀਂ ਇਸ ਤਰ੍ਹਾਂ ਦੇ ਸਟੈਪ ਤੇ ਆ ਗਏ ਹੋ।
ਮੈਂ ਉਸ ਬੰਦੇ ਤੋਂ ਤਾਂ ਦੇਖੋ, ਮੇਰੀ ਪਹਿਲੀ ਗੱਲ ਤਾਂ ਮੇਰੀ ਇਹਨਾਂ ਦੇ ਨਾਲ ਲੈਣਾ ਦੇਣਾ ਹੈ ਹੀ ਨਹੀਂ ਸੀ। ਮੈਂ ਤਾਂ ਸਿਕਿਉਰਿਟੀ ਦੀ ਗੱਲ ਕੀਤੀ ਸੀ, ਉਹ ਤਾਂ ਸਾਰਿਆਂ ਨੇ ਦੇਖਿਆ ਹੀ ਵੀਡੀਓ 'ਚ ਕਿੰਨੀ ਕੁ ਸਿਕਿਉਰਿਟੀ ਸੀ, ਕਿੰਨੀ ਕੁ ਨਹੀਂ ਸੀ, ਠੀਕ ਆ। ਤੇ ਦੂਜੀ ਰਹਿੰਦੀ ਗੱਲ ਇਹ ਆ ਕਿ ਮੈਂ ਉਹਦੇ ਤੇ ਕੇਸ ਕੀਤਾ ਹੋਇਆ ਆ ਤੇ ਮੈਂ ਤਾਂ ਆਪਦੀ ਸੈਲਫ ਰਿਸਪੈਕਟ ਦਾ ਬਦਲਾ ਲੈਣਾ ਮਾਨਹਾਨੀ ਦਾ, ਮੈਂ ਪਰਚਾ ਦਰਜ ਕੀਤਾ ਹੋਇਆ ਆ, ਮੈਂ ਸਟੈਂਡ ਲਿੱਤਾ ਹੋਇਆ ਵਾ, ਦਿੱਤਾ ਹੋਇਆ। ਮੈਂ ਮਰਦੀ ਮਰ ਜੂੰਗੀ, ਮੈਂ ਆਪਦਾ ਬਿਆਨ ਨਹੀਂ ਬਦਲਦੀ ਪੈਸਿਆਂ ਕਰਕੇ ਵੀ, ਬਸ।
ਧੰਨਵਾਦ।
ਚਲੋ, thank you ਜੀ, thank you.